ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਹੁਣ ਸਵਾ ਅੱਠ ਦਾ, ਸਵਾ ਅੱਠ ਹੋ ਗਏ। ਮੈਂ ਹੇਅਰ ਵਾਸ਼ ਕਰਕੇ ਆਈ, ਨਹਾਤੀ। ਅੱਜ ਕੰਮ ਕੋਈ ਖਾਸ ਹੋਈ ਨਹੀਂ ਹੈਗੀ, ਬਸ ਮੈਂ ਤਾਂ ਨਹਾਈਆਂ ਧੋਈਆਂ ਹੀ ਕਰੀਆਂ ਨੇ ਹੁਣ ਤੱਕ। ਪਹਿਲਾਂ ਮੈਂ ਮੈਨੂੰ ਆਈ ਸੀ, ਮੈਨੂੰ ਦਵਿੰਦਰ ਨੇ ਰੋਕਤਾ, ਕਹਿੰਦੇ ਇੰਨੀ ਜਲਦੀ ਨਾ ਨਾ ਹਜੇ ਆਪਾਂ ਪੰਜੀਰੀ ਬਣਾਵਾਂਗੇ। ਮੈਂ ਚਲ ਪੰਜੀਰੀ ਬਣਾ ਕੇ ਫੇਰ ਨਹਾ ਲਾਂਗੇ। ਫਿਰ ਮੈਨੂੰ ਕਹਿੰਦੇ ਚਲ ਪੰਜੀਰੀ ਆਪਾਂ ਠਹਿਰ ਕੇ ਬਣਾਵਾਂਗੇ। ਫਿਰ ਮੈਂ ਕਿਹਾ ਮੈਂ ਨਹਾ ਨਹਾਉਣ ਦਾ ਕੰਮ ਖਤਮ ਕਰ ਦਣੀ ਆ। ਤੇ ਉਹ ਬਾਹਰ ਸਮਾਨ ਸਮੂਨ ਧਰਾ ਰਹੇ ਨੇ, ਭੱਠੀ ਵਗੈਰਾ। ਮੈਨੂੰ ਆਈ ਨਹੀਂ ਪਤਾ ਚੁੱਲ੍ਹੇ ਦਾ ਉਹਨਾਂ ਨੇ ਇੰਤਜ਼ਾਮ ਕਰਾਇਆ। ਮੈਂ ਤਾਂ ਕਿਹਾ ਸੀ ਗੈਸ ਵਾਲੀ ਭੱਠੀ ਉਹ ਕਰ ਲਾਂਗੇ, ਭੱਠੀ ਤੇ ਬਣਾ ਲਾਂਗੇ, ਵੀ ਆਪਣੇ ਹੱਥ 'ਚ ਹੁੰਦਾ, ਫਲੇਮ ਘੱਟ ਕਰ ਲਓ, ਵੱਧ ਕਰ ਲਓ। ਚੁੱਲ੍ਹੇ ਵਾਲਾ ਸੇਕ ਇੱਕਦਮ ਜ਼ਿਆਦਾ ਹੋ ਗਿਆ, ਕਿਤੇ ਉਹ ਨਾ ਹੋ ਜੇ, ਆਟਾ ਜ਼ਿਆਦਾ ਚੜ੍ਹ ਜੇ, ਜ਼ਿਆਦਾ ਭੁੰਨਿਆ ਜਾਵੇ, ਉਹ ਖਰਾਬ ਨਾ ਹੋ ਜੇ ਪੰਜੀਰੀ। ਪਤਾ ਨਹੀਂ, ਮੈਂ ਦੇਖਦੀ ਹਾਂ ਬਾਹਰ ਜਾ ਕੇ ਕੀ ਕਰਾਇਆ। ਸਮਾਨ ਮੇਰੇ ਵੱਲੋਂ ਸਾਰਾ ਪੰਜੀਰੀ ਦਾ ਤਿਆਰ ਆ, ਬਸ ਮਖਾਣੇ ਰੋਸਟ ਕਰਨੇ ਨੇ। ਮੈਂ ਏਅਰ ਫਰਾਇਰ 'ਚ ਰੋਸਟ ਕਰ ਦਿੰਦੀ। ਪਹਿਲਾਂ ਮੈਨੂੰ ਐਂ ਸੀ ਕੜਾਹੀ 'ਚ ਕਰ ਦੂੰ ਘਿਓ ਪਾ ਕੇ, ਫਿਰ ਦਸ ਮਿੰਟ ਉਹ ਵੀ ਬਚਣਗੇ, ਕੜਾਹੀ 'ਚ ਘਿਓ ਪਾਵਾਂਗੇ, ਭੁੰਨਾਂਗੇ। ਏਅਰ ਫਰਾਇਰ 'ਚ ਰੋਸਟ ਕਰਕੇ ਮੈਂ ਕਰਸ਼ ਕਰ ਲਾਂਗੀ ਉਹਨਾਂ ਨੂੰ ਥੋੜ੍ਹੇ ਅੱਧਾ ਕੌਲੀ ਨਾਲ ਨਾ ਉਹ ਕਰ ਲਾਂਗੇ, ਪੀਸ ਲਾਂਗੇ ਦਰ ਦਰ। ਮਿਕਸੀ 'ਚ ਨਹੀਂ ਕਰਦੇ, ਮਿਕਸੀ 'ਚ ਬਿਲਕੁਲ ਪਾਊਡਰ ਬਣ ਜਾਂਦਾ। ਵਿੱਚ ਵਿੱਚ ਮੂੰਹ 'ਚ ਆਉਣ ਦਿਖਣ ਮੈਨੂੰ ਤਾਂ ਉਹ ਵਧੀਆ ਲੱਗਦੇ ਨੇ। ਦਵਿੰਦਰ ਮਖਾਣੇ ਘੱਟ ਹੀ ਖਾਂਦੇ ਨੇ ਬਸ, ਤਾਂ ਕਰਕੇ ਹੀ ਕਹਿੰਦੇ ਨੇ ਵੀ ਯਾਰ ਪਾਊਡਰ ਬਣਾ ਕੇ ਪਾ ਜਾਂ ਪਾ ਨਾ। ਮੈਂ ਕਹਿੰਦੀ ਪਾਉਂਗੀ ਤਾਂ ਹੈਗੀ, ਥੋੜ੍ਹਾ ਕਰਸ਼ ਕਰ ਲਊ ਭੁੰਨ ਕੇ। ਹੱਥਾਂ 'ਤੇ ਕਰੀਮ ਲੋਸ਼ਨ ਲਾਉਂਦੇ ਆ ਕੁਛ ਨਾ ਕੁਛ, ਐਨੇ ਫੇਰ ਪਾਣੀ 'ਚ ਪਾਉਣੇ ਪੈ ਜਾਂਦੇ ਨੇ। ਬੜਾ ਸੋਹਣਾ ਮੈਂ ਆਪਦੇ ਵੱਲੋਂ ਐ ਮਸਾਜ ਕਰਦੀ ਹੁੰਦੀ ਹਾਂ ਬਹਿ ਕੇ, ਜਦੋਂ ਮੈਂ ਥੋੜ੍ਹਾ ਜਿਹਾ ਲੱਗਦਾ ਕਿਚਨ 'ਚ ਆਉਂਦੀ ਹਾਂ ਹੈ ਨਾ, ਪੰਜ ਦਸ ਮਿੰਟ ਬਾਅਦ ਫੇਰ ਕੁਛ ਨਾ ਕੁਛ ਇਹੋ ਜਿਹਾ ਕੰਮ ਹੋ ਜਾਂਦਾ, ਪਾਣੀ 'ਚ ਹੱਥ ਪਾਉਣੇ ਪੈਂਦੇ ਨੇ। ਹੁਣੀ ਇੰਨੇ ਖੁਰਦਲੇ ਖੁਰਦਲੇ ਹੋਏ ਪਏ ਨੇ ਹੱਥ, ਬਹੁਤ ਖੁਰਦਲੇ ਜਿਹੇ ਹੋਏ ਪਏ ਨੇ। ਕਿੰਨੀ ਵਾਰ ਮਰਜ਼ੀ ਤੁਸੀਂ ਲੋਸ਼ਨ, ਕਰੀਮ, ਤੇਲ, ਵੈਸਲੀਨ ਕੁਛ ਵੀ ਲਗਾ ਲਓ, ਪਰ ਦਿਨੇ ਕਿਵੇਂ ਨਾ ਕਿਵੇਂ ਕਿਸੇ ਬਹਾਨੇ ਪਾਣੀ 'ਚ ਹੱਥ ਪਾਉਣੇ ਹੀ ਪੈ ਜਾਂਦੇ ਨੇ। ਅਤੇ ਦਾਲ ਸਬਜ਼ੀ ਮੇਰੇ ਕੋਲ ਪਈ ਹੈ, ਮੈਂ ਕੁਛ ਨਹੀਂ ਬਣਾਈ। ਕੋਫਤੇ ਬਣਾਈ ਸੀ ਕੱਲ੍ਹ ਸ਼ਾਮ ਨੂੰ, ਕੋਫਤਿਆਂ ਸਬਜ਼ੀ ਪਈ, ਆਟਾ ਗੁੰਨਿਆ ਪਿਆ ਬਸ। ਹੁਣ ਤਾਂ ਮੈਨੂੰ ਲੱਗਦਾ ਸਵਾ ਅੱਠ ਹੋ ਗਏ। ਮੈਂ ਦਵਿੰਦਰ ਨੂੰ ਕਹਿੰਦੀ ਵੀ ਪਹਿਲਾਂ ਆਪਾਂ ਰੋਟੀ ਖਾ ਲੈਂਦੇ, ਰੋਟੀ ਖਾ ਕੇ ਇੱਕ ਇੱਕ ਫੁਲਕਾ ਖਾ ਕੇ ਫਿਰ ਆਪਾਂ ਕੜਾਹੀ ਧਰਾਂਗੇ। ਜੋ ਕੜਾਹੀ ਧਰ ਲਈ ਫਿਰ ਟਾਈਮ ਲੱਗ ਜਾਂਦਾ, ਫਿਰ ਆਪਾਂ ਕਾਹਲ ਵੀ ਨਹੀਂ ਕਰ ਸਕਦੇ ਉਹ ਚੀਜ਼। ਫਿਰ ਆਪਾਂ ਬਣਾਉਣੀ ਆ ਤਾਂ ਆਰਾਮ ਨਾਲ ਟਕਿਆਈ ਨਾਲ ਬਣਾਓ, ਖਾਣੀ ਵੀ ਇੰਨਾ ਮਹਿੰਗਾ ਸਮਾਨ ਵੀ ਪਾਵਾਂਗੇ। ਦੇਖਦੇ ਕੀ ਬਣਦਾ, ਦੇਖਦੇ ਹਾਂ ਬਾਹਰ ਜਾ ਕੇ ਦਵਿੰਦਰ ਨੇ ਕੀ ਇੰਤਜ਼ਾਮ ਕਰਾਇਆ। ਆਹ ਨਾ ਮੈਂ ਪੰਜੀਰੀ ਵਾਸਤੇ ਮਖਾਣੇ ਰੋਸਟ ਕਰ ਲਏ। ਰੋਸਟ ਕਰਕੇ ਮੈਂ ਇਹਦੇ ਨਾਲ ਕਰਸ਼ ਕਰ ਲਿਆ, ਇੱਦਾਂ ਕਰਸ਼ ਹੋ ਗਏ। ਡਰਾਈ ਰੋਸਟ ਹੀ ਕਰੇ ਨੇ ਏਅਰ ਫਰਾਇਰ 'ਚ, ਘਿਓ 'ਚ ਨਹੀਂ ਮੈਂ ਰੋਸਟ ਕਰੇ ਹੈਗੇ। ਉਹੀ ਫਿਰ ਕੜਾਹੀ 'ਤੇ ਬੈਠਾਂਗੇ ਦਸ ਮਿੰਟ ਐਕਸਟਰਾ, ਉਹ ਦਸ ਮਿੰਟ ਬਚ ਰਹੇ। ਬਸ ਇੱਦਾਂ ਮੈਂ ਨਾ ਕਰਸ਼ ਕਰਤੇ। ਇਹਨਾਂ ਨੂੰ ਮੈਂ ਢੱਕ ਕੇ ਰੱਖ ਦਿੰਦੀ ਹਾਂ, ਸਲਾਬ ਨਾ ਜਾਣ ਇਹ, ਢੱਕ ਕੇ ਰੱਖ ਦਿੰਦੀ ਹਾਂ। ਅਤੇ ਇੱਧਰ ਏਅਰ ਫਰਾਇਰ ਵਿੱਚ ਹੋ ਰਹੀ ਹੈ ਮੂੰਗਫਲੀ ਰੋਸਟ। ਮੈਂ ਕਿਹਾ ਹੁਣ ਏਅਰ ਫਰਾਇਰ ਕੱਢਿਆ ਹੀ ਆ ਅਤੇ ਮੂੰਗਫਲੀ ਵੀ ਰੋਸਟ ਕਰ ਲਾਂ। ਮੈਨੂੰ ਲੱਗਦਾ ਹੋ ਚੁੱਕੀ, ਜਾਂ ਮੈਥੋਂ ਟੈਂਪਰੇਚਰ ਜ਼ਿਆਦਾ ਹੋ ਗਿਆ, ਇਹਦੇ ਬਰਾਊਨ ਹੋ ਗਈ ਅੱਜ, ਜਾਂ ਫਿਰ ਰੋਸਟ ਹੋ ਚੁੱਕੀ ਹੈ ਇਹ, ਬਰਾਊਨ ਕਲਰ ਹੋ ਗਿਆ ਅੱਜ। ਮੈਂ ਵਿੱਚ ਜੀ ਖੇਤ ਵਾਲਾ ਸਮਾਨ ਫੜਾਉਣ ਲੱਗੀ ਦਵਿੰਦਰ ਨੂੰ। ਬਰਾਊਨ ਹੋ ਗਈ, ਰੋਸਟ ਹੋ ਚੁੱਕੀ ਆ। ਅਤੇ ਕੁਛ ਮੈਂ ਐਕਸਟਰਾ ਮਖਾਣੇ ਰੋਸਟ ਕਰਕੇ ਰੱਖ ਲਏ, ਮੁੱਠੀ ਕੁ ਖਾਧੇ ਜਾਂਦੇ ਨੇ, ਕਦੇ ਭੁੱਖ ਲੱਗੀ ਹੋਵੇ ਜਾਂ ਸਮੂਦੀ 'ਚ ਪਾਉਣੇ ਹੋਣ, ਜਾਂ ਫਿਰ ਕਈ ਵਾਰ ਮੈਂ ਨਾ ਮੂੰਗਫਲੀ ਅਤੇ ਮਖਾਣੇ ਮਿਕਸ ਕਰਕੇ ਖਾ ਲੈਂਦੀ ਹਾਂ ਜਦੋਂ ਭੁੱਖ ਜਿਹੀ ਲੱਗਦੀ ਹੈ। ਅਤੇ ਇਸ ਤਰ੍ਹਾਂ ਕੁਛ ਕੰਮ ਚੱਲ ਰਿਹਾ ਕਿਚਨ ਵਿੱਚ, ਪੂਰਾ ਖਿੰਡਣ ਖੰਡਾਉਣਾ। ਰਾਤ ਵਾਲੀ ਸਬਜ਼ੀ ਆ, ਦਵਿੰਦਰ ਖੇਤ ਰੋਟੀ ਲੈ ਕੇ ਗਏ ਨੇ। ਹੁਣ ਸਬਜ਼ੀ ਥੋੜ੍ਹੀ ਮੈਂ ਗਰਮ ਕਰੀ ਸੀ, ਅਸੀਂ ਹਾਲੇ ਫੁਲਕਾ ਖਾਣਾ, ਬਾਕੀ ਸਬਜ਼ੀ ਮੈਂ ਫਿਰ ਗਰਮ ਕਰੂੰਗੀ।
ਇੱਥੇ ਧਰ ਲਈਏ ਇੱਥੇ, ਇੱਥੇ ਇੱਕ ਧਰ ਦਈਏ ਇੱਥੇ, ਹਾਂ।
ਹੈ। ਠੀਕ ਹੈ, ਸੈਂਡ ਥੋੜਾ ਪਿੱਛੇ ਨੂੰ ਕਰੋ ਭੱਠੀ।
ਇੱਕ ਇੱਟ ਹੋਰ ਲਿਓ, ਇੱਟ ਹੋਰ ਲਿਓ।
ਇੱਟ ਹੋਰ ਹੋਰ ਕਾਹਦੇ ਵਾਸਤੇ? ਥੱਲੇ ਪਿੱਛੇ ਰੱਖਣ ਨੂੰ।
ਹਾਂ, ਥੱਲੇ। ਹਾਂ,
ਲਓ, ਕਰੋ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ।
ਹਵਾ ਵੀ ਬਹੁਤ ਚੱਲੀ ਜਾਂਦੀ ਹੈ ਜੀ।
ਹਵਾ ਚੱਲ ਰਹੀ ਆ, ਪਰ ਆਪਾਂ ਨੂੰ ਫੇਰ ਵੀ ਓਟ ਆ, ਇੱਕ ਪਾਸੇ ਕੰਧ ਆ ਗਈ, ਇੱਕ ਪਾਸੇ ਦਰਖਤ ਜਿਹੇ ਆ ਗਏ, ਆਪਾਂ ਫਿਰ ਵੀ ਓਟ 'ਚ ਬੈਠੇ ਹਾਂ। ਹਾਏ, ਹੌਲੀ ਹੌਲੀ ਹੌਲੀ, ਸਲੋ ਰੱਖੋ ਸਟਾਰਟਿੰਗ 'ਚ ਪਹਿਲਾਂ, ਫਿਰ ਕੜਾਹੀ ਮੱਚ ਜਾਂਦੀ ਆ। ਚਲੋ, ਹੋ ਗਿਆ ਸ਼ੁਰੂ।
ਲਿਆਓ ਜੀ, ਧਰੋ ਕੜਾਹੀ।
ਚਲੋ ਜੀ, ਆਪ ਹੀ ਕੜਾਹੀ ਆਪਣੀ ਕੜਾਹੀ ਧਰੀਏ। ਲਓ ਫੜਿਓ,
ਇਹਦੇ ਵਿੱਚ। ਹਾਂ ਹਾਂ।
ਮੈਂ ਕੱਪੜਾ ਮਾਰਦਾ ਵਿੱਚੋਂ, ਧੋਤੀ ਸੀ ਨਾ ਸਵੇਰੇ, ਜਦ ਲੱਗੀ।
ਤੇ ਆਪਾਂ ਰੱਖ ਲਈ ਕੜਾਹੀ ਚੁੱਲ੍ਹੇ ਤੇ। ਹੁਣ ਤੇ ਮੈਂ ਪਾਉਣੀ ਇਹਦੇ ਵਿੱਚ ਘਿਓ। ਘਿਓ ਮੈਂ ਨਾ ਨਾਪ ਕੇ ਨਹੀਂ ਪਾਉਂਦੀ ਹੁੰਦੀ ਕਦੇ ਵੀ ਮੈਂ ਕਿਸੇ ਵੀ ਚੀਜ਼ 'ਚ, ਪਤਾ ਨਹੀਂ ਮੇਰੀ ਆਦਤ ਹੀ ਹੈ। ਵੈਸੇ ਨਾਪ ਕੇ ਪਾਉਣਾ ਚਾਹੀਦਾ, ਨਾਪਣਾ ਚਾਹੀਦਾ ਗਾ ਵੀ ਆਪਾਂ ਨੂੰ ਪਤਾ ਲੱਗ ਜਾਏ ਚੀਜ਼ ਵਿੱਚ ਬਰਾਬਰ ਦਾ ਪੈਂਦਾ, ਥੋੜ੍ਹਾ ਵੱਧ ਪੈ ਰਿਹਾ। ਮੈਂ ਨਾਪ ਕੇ ਪਾਉਂਦੀ ਨਹੀਂ, ਮੈਨੂੰ ਐਂ ਹੁੰਦਾ ਵੀ ਚੱਲ ਡੱਬਿਆਂ 'ਚ ਘਿਓ ਪਾਇਆ ਪਿਆ, ਜਿੰਨਾ ਕੁ ਆਟੇ ਨੇ ਬੇਸਣ ਨੇ ਘਿਓ ਸੋਕਣਾ ਉਹਦਾ ਓਨਾ ਕੁ ਹੀ ਪੈਣਾ ਵਾ, ਕਿਉਂਕਿ ਆਪਾਂ ਆਟਾ ਬੇਸਣ ਪਾ ਦਿੰਦੇ ਫਿਰ ਆਪਾਂ ਨੂੰ ਇੱਕ ਦੇਖ ਕੇ, ਟੈਕਸਚਰ ਦੇਖ ਕੇ ਉਸ ਚੀਜ਼ ਦਾ ਅੰਦਾਜ਼ਾ ਹੋ ਜਾਂਦਾ ਵੀ ਘਿਓ ਬਹੁਤ ਆ ਜਾਂ ਹੋਰ ਪਊਗਾ, ਕਿਉਂਕਿ ਆਪਾਂ ਇਹੋ ਜਿਹੇ ਕੰਮ ਕਰਦੇ ਰਹਿੰਦੇ ਲੇਡੀਜ਼ ਨੂੰ, ਜਿਵੇਂ ਪ੍ਰਸ਼ਾਦ ਬਣਾਉਣਾ ਕਰਨਾ, ਤਾਂ ਕਰਕੇ ਮੈਂ ਨਾਪਦੀ ਨਹੀਂ ਹੁੰਦੀ। ਘਿਓ ਮੈਂ ਚੱਕ ਲਈ ਸੀ ਡੱਬੇ ਮਿਣ ਕੇ ਜੀ ਵੀ ਇੰਨਾ ਕੁ ਘਿਓ ਬਹੁਤ ਆ, ਤੇ ਘਿਓ ਮੈਂ ਪਾ ਚੁੱਕੀ ਹਾਂ ਕੜਾਹੀ ਵਿੱਚ। ਤੇ ਹੁਣ ਫਿਰ ਮੈਂ ਇਹਦੇ ਵਿੱਚ ਪਾਉਂਗੀ ਆਟਾ। ਬਣਾ ਅਸੀਂ ਸਿਲੰਡਰ ਵਾਲੀ ਗੈਸ ਵਾਲੀ ਭੱਠੀ ਤੇ ਹੀ ਰਿਹਾ, ਚੁੱਲ੍ਹੇ 'ਚ ਅੱਗ ਨਹੀਂ ਮਚਾਈ, ਭੱਠੀ ਜ਼ਰੂਰ ਚੁੱਲ੍ਹੇ ਦੇ ਵਿੱਚ ਰੱਖੇ ਵੀ ਚਲੋ ਫਿਰ ਆਪ ਨੂੰ ਵੀ ਕੜਾਹੀ ਉੱਪਰ ਰੱਖ ਕੇ ਈਜ਼ੀ ਹੋ ਜਾਂਦਾ ਖੁਰਚਣਾ ਮਾਰਨਾ। ਤੇ ਪਹਿਲਾਂ ਭੁੰਨਾਂਗੇ ਆਟਾ, ਬਸ ਆਟਾ ਹੀ ਭੁੰਨਣਾ ਹੁੰਦਾ ਪੰਜੀਰੀ ਵਿੱਚ ਮੇਨ ਤਾਂ ਆਟਾ, ਬਾਕੀ ਦਵਾਈਆਂ ਤਾਂ ਫਿਰ ਜਦੋਂ ਆਟਾ ਭੁੰਨਿਆ ਗਿਆ ਬਾਅਦ ਵਿੱਚ ਬੰਦ ਕਰਕੇ ਨਾ ਸੇਕ ਬਾਅਦ ਵਿੱਚ ਪੈਂਦੀਆਂ ਹੁੰਦੀਆਂ ਨੇ। ਜੇ ਆਪਾਂ ਦਵਾਈਆਂ ਵੀ ਅੱਗ ਤੇ ਰੱਖ ਕੇ ਪਾਵਾਂਗੇ ਆਟੇ ਵਿੱਚ, ਫਿਰ ਉਹ ਦਵਾਈਆਂ ਦਾ ਜਿਹੜਾ ਅਸਰ ਆ ਉਹ ਨਹੀਂ ਆਪਾਂ ਨੂੰ ਹੁੰਦਾ, ਖਤਮ ਹੋ ਜਾਂਦਾ ਅਸਰ। ਇਸ ਕਰਕੇ ਦਵਾਈਆਂ ਹਮੇਸ਼ਾ ਬੰਦ ਕਰਕੇ ਹੀ ਪਾਓ, ਸੇਕ ਬੰਦ ਕਰਕੇ, ਇਕੱਲਾ ਆਟਾ ਹੀ ਭੁੰਨਣਾ। ਇੱਕ ਤਾਂ ਸਾਡੀ ਕੜਾਹੀ ਥੋੜ੍ਹੀ ਘਸੀ ਹੋਈ ਸੀ, ਉਸ ਕਰਕੇ ਅਸੀਂ ਬਹੁਤ ਹੌਲੀ ਹੌਲੀ ਪੰਜੀਰੀ ਬਣਾਈ ਆ, ਹੌਲੀ ਯਾਨੀ ਕਿ ਅੱਗ ਦਾ ਸੇਕ ਜਿਹੜਾ ਘੱਟ ਰੱਖਿਆ, ਬਹੁਤ ਹੀ ਘੱਟ ਸੇਕ ਤੇ ਆਟਾ ਭੁੰਨਿਆ ਵੀ ਇੱਕਦਮ ਕਿਤੇ ਸੇਕ ਜ਼ਿਆਦਾ ਹੋ ਜੇ, ਆਟਾ ਨਾ ਮੱਚ ਜੇ, ਥੱਲੇ ਨਾ ਲੱਗ ਜੇ, ਥੱਲਾ ਥੋੜ੍ਹਾ ਜਿਹਾ ਕੜਾਹੀ ਦਾ ਘਸਿਆ ਹੋਇਆ, ਉਸ ਕਰਕੇ ਬਹੁਤ ਹੌਲੀ ਘੱਟ ਅੱਗ ਤੇ ਬਣਾਈ ਹੈ। ਮੈਂ ਦਵਿੰਦਰ ਨੂੰ ਕਹਿ ਰਹੀ ਸੀ ਵੀ ਤੁਸੀਂ ਛੱਡ ਕੇ ਨਾ ਜਾਇਓ, ਮੇਰੇ ਕੋਲ ਹੀ ਰਹਿਓ। ਕਈ ਵਾਰ ਅੱਗ ਘੱਟ ਵੱਧ ਕਰਨੀ ਪੈ ਜਾਂਦੀ, ਜ਼ਿਆਦਾ ਥੱਲੇ ਲੱਗਣ ਲੱਗ ਜੇ ਫਿਰ ਔਖਾ ਹੋ ਜੂ। ਪਰ ਬਹੁਤ ਵਧੀਆ ਪੰਜੀਰੀ ਬਣ ਗਈ, ਆਟਾ ਭੁੰਨਿਆ ਵਧੀਆ ਗਿਆ। ਟਾਈਮ ਤਾਂ ਜ਼ਰੂਰ ਲੱਗਦਾ ਭੁੰਨਣ ਤੇ, ਬਾਕੀ ਸੇਕ ਦਾ ਫਰਕ ਹੁੰਦਾ, ਸੇਕ ਘੱਟ ਰੱਖਿਆ ਤਾਂ ਕਰਕੇ ਵੀ ਟਾਈਮ ਥੋੜ੍ਹਾ ਜ਼ਿਆਦਾ ਲੱਗ ਗਿਆ। ਬਾਕੀ ਜੇ ਆਪਾਂ ਟਿਕਾਈ ਨਾਲ ਕੋਈ ਵੀ ਚੀਜ਼ ਮੱਧਮ ਅੱਗ ਤੇ ਹੌਲੀ ਹੌਲੀ ਭੁੰਨਾਂਗੇ ਆਟੇ ਨੂੰ ਨਾ, ਉਹ ਟੇਸਟ ਦਾ ਵੀ ਫਰਕ ਪੈਂਦਾ ਫਿਰ ਉਹ ਚੀਜ਼ ਦਾ। ਕਿੱਥੇ ਆਪਾਂ ਸੇਕ ਜ਼ਿਆਦਾ ਕਰਕੇ ਫਟਾਫਟ ਕਾਹਲੀ ਕਾਹਲੀ ਨਾਲ ਭੁੰਨ ਦਈਏ, ਉਹ ਇੱਕਦਮ ਹੀ ਆਟਾ ਲਾਲ ਹੋ ਜਾਣਾ, ਕਿੱਥੇ ਹੌਲੀ ਹੌਲੀ ਭੁੰਨਣਾ, ਫਿਰ ਉਹ ਚੀਜ਼ ਦਾ ਟੇਸਟ ਦਾ ਵੀ ਜ਼ਰੂਰ ਫਰਕ ਪੈਂਦਾ।
ਦਵਿੰਦਰ ਕਹਿ ਰਹੇ ਸੀ ਵੀ ਹੌਲੀ ਕਰ ਲੈ, ਟਿਕਾਈ ਨਾਲ ਕੰਮ ਕਰ ਲੈ, ਪਰ ਕਾਹਲ ਮੈਨੂੰ ਕਹਿ ਰਹੇ ਸੀ ਕਾਹਲ ਬਿਲਕੁਲ ਵੀ ਨਾ ਕਰੀ, ਵੀ ਟੇਸਟ ਵਧੀਆ ਹੋਣਾ ਚਾਹੀਦਾ ਪੰਜੀਰੀ ਦੇ ਨਾਲ। ਮੈਂ ਦਵਿੰਦਰ ਤੋਂ ਡਰ ਰਹੀ ਸੀ, ਮੈਂ ਕਿਹਾ ਪਨੀਰੀ ਵਧੀਆ ਬਣ ਜਾਏ, ਤੁਹਾਡੇ ਪਸੰਦ ਆ ਜਾਏ, ਤੁਸੀਂ ਪਾਸ ਕਰ ਦਿਓ ਬਸ ਠੀਕ ਹੈ। ਕਿਉਂਕਿ ਇਹਨਾਂ ਦਾ ਟੇਸਟ ਨਾ ਇਹੋ ਜਿਹਾ, ਬਹੁਤ ਚੂਜ਼ੀ ਨੇ ਦਵਿੰਦਰ, ਬਹੁਤ ਜ਼ਿਆਦਾ ਚੂਜ਼ੀ ਨੇ। ਥੋੜ੍ਹੇ ਜਿਹੇ ਟੇਸਟ ਕਰਕੇ ਚੀਜ਼ ਨੂੰ ਸੁੰਘ ਕੇ ਦੱਸ ਦਿੰਦੇ ਨੇ ਵੀ ਇਹ ਚੀਜ਼ ਕਹੀ ਜਿਹੀ ਬਣੀ ਆ। ਕੋਈ ਵੀ ਚੀਜ਼ ਖਾਣੀ ਹੁੰਦੀ ਪਹਿਲਾਂ ਸੁੰਘਣਗੇ, ਸੁੰਘਣ ਕੇ ਦੱਸਣਗੇ ਵੀ ਚੀਜ਼ ਖਾਣ ਯੋਗ ਹੈਗੀ ਕਿ ਨਾ। ਤਾਂ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਚੀਜ਼ ਤੁਹਾਡੇ ਪਸੰਦ ਆ ਜੇ, ਬਾਕੀ ਤਾਂ ਅਸੀਂ ਤਾਂ ਸਾਰੇ ਸਾਡੇ ਕਣੀ ਉਹ ਤਾਂ ਪਾਸ ਹੀ ਹੈ। ਆਟਾ ਭੁੰਨਿਆ ਗਿਆ। ਆਟਾ ਭੁੰਨਣ ਤੋਂ ਬਾਅਦ ਨਾ ਅਸੀਂ ਸੇਕ ਅੱਗ ਦਾ ਬੰਦ ਕਰਤਾ, ਤੇ ਕਿਉਂਕਿ ਕੜਾਹੀ ਵੀ ਗਰਮ ਆ ਤੇ ਆਪਣਾ ਆਟਾ ਭੁੰਨਿਆ ਗਿਆ ਉਹ ਵੀ ਗਰਮ ਆ, ਤੇ ਹੁਣ ਉਹਦੇ ਵਿੱਚ ਪਾਉਣੀਆਂ ਸ਼ੁਰੂ ਕਰਤੀਆਂ ਦਵਾਈਆਂ। ਪਹਿਲਾਂ ਤਾਂ ਗੂੰਦ, ਕਮਰ ਕਾਸ, ਖਸਖਸ ਇਹ ਦਵਾਈਆਂ ਪਾਈਆਂ, ਤੇ ਉਸ ਤੋਂ ਬਾਅਦ ਜਿਹੜੇ ਦੂਜੇ ਦਵਾਈਆਂ ਸੀ ਪੰਜੀਰੀ ਵਾਲੇ, ਅਸ਼ਵਗੰਧਾ, ਸਤਾਵਰ ਪੰਜਾ ਵਗੈਰਾ, ਉਹ ਸਾਰੀਆਂ ਪੀਸੀਆਂ ਹੋਈਆਂ ਸੀ, ਉਹ ਪਾਈਆਂ। ਤੇ ਉਸ ਤੋਂ ਬਾਅਦ ਬਾਕੀ ਦੇ ਡਰਾਈ ਫਰੂਟ ਹੋ ਗਏ, ਸੀਡਸ ਹੋ ਗਏ, ਨਾਰੀਅਲ ਦਾ ਬਰਾਦਾ, ਤੇ ਜਿਹੜੀ ਖੰਡ ਆ ਉਹ ਲਾਸਟ ਤੇ ਪਾਵਾਂਗੇ। ਦੇਸੀ ਖੰਡ ਅਸੀਂ ਯੂਜ਼ ਕਰਦੇ ਹੁੰਦੇ ਪੰਜੀਰੀ ਵਿੱਚ, ਉਹ ਕੁਆਂਟੀਟੀ ਇੰਨੀ ਕਿੰਨੀ ਕੁ ਆਪਾਂ ਖਾ ਲਾਂਗੇ ਹਨਾ। ਇੱਕ ਦਿਨ 'ਚ ਕੌਲੀ ਪੰਜੀਰੀ ਦੀ ਖਾਧੀ ਵੀ ਨਹੀਂ ਜਾਂਦੀ, ਦੀ ਦੋ ਟਾਈਮ ਤੇ ਆਪਾਂ ਚਾਹ ਨਾਲ ਪੰਜੀਰੀ ਖਾਂਦੇ ਹਾਂ, ਕੌਲੀ ਪੰਜੀਰੀ ਦੀ ਖਾਧੀ ਜਾਂਦੀ, ਇੱਕ ਟਾਈਮ ਤੇ ਇੱਕ ਕੜਛੀ ਬੰਦਾ ਮਸਾਂ ਪੰਜੀਰੀ ਦੀ ਖਾਂਦਾ ਹੁੰਦਾ। ਦੇਸੀ ਖੰਡ ਹੀ ਅਸੀਂ ਪਾਉਂਦੇ ਹੁੰਦੇ ਹਰ ਵਾਰੀ। ਦਵਿੰਦਰ ਤਾਂ ਕਹਿ ਰਹੇ ਸੀ ਘਿਓ ਤੂੰ ਜ਼ਿਆਦਾ ਪਾ ਲਿਆ, ਘਿਓ ਜ਼ਿਆਦਾ ਪਾ ਲਿਆ। ਮੈਂ ਕਿਹਾ ਨਹੀਂ, ਜਿਵੇਂ ਜਿਵੇਂ ਸਮਾਨ ਆਪਾਂ ਪਾਵਾਂਗੇ ਨਾ ਇਹ ਖੁਸ਼ਕ ਹੁੰਦੀ ਜਾਊਗੀ ਬਾਅਦ ਵਿੱਚ। ਪਹਿਲਾਂ ਪਹਿਲਾਂ ਲੱਗਦਾ ਵੀ ਘਿਓ ਜ਼ਿਆਦਾ, ਕਿਉਂਕਿ ਆਟਾ ਭੁੰਨਿਆ ਜਾਂਦਾ, ਘਿਓ ਛੱਡ ਜਾਂਦਾ, ਤੇ ਬਾਅਦ ਵਿੱਚ ਫਿਰ ਖੁਸ਼ਕ ਹੋਣ ਲੱਗ ਜਾਂਦਾ ਸਾਰਾ ਇਹ ਮਟੀਰੀਅਲ ਜਿਹੜਾ ਆਪਾਂ ਸਮਾਨ ਇਹਦੇ ਵਿੱਚ ਪਾਈ ਜਾਂਦੇ, ਕਿਉਂਕਿ ਉਹ ਵੀ ਚੀਜ਼ਾਂ ਘਿਓ ਸੋਕਦੀਆਂ ਨੇ। ਜੋ ਖੰਡ ਪਾਵਾਂਗੇ ਉਹ ਬਿਲਕੁਲ ਖੁਸ਼ਕ ਹੋ ਜਾਂਦਾ। ਅਸੀਂ ਆਟਾ ਹੀ ਪਾਉਂਦੇ ਹੁੰਦੇ ਪੰਜੀਰੀ ਵਿੱਚ, ਨਹੀਂ ਜੇ ਬੇਸਨ ਪਾਈਏ ਟੇਸਟ ਹੋਰ ਵੀ ਵਧੀਆ ਬਣ ਜੇ, ਪਰ ਬੇਸਨ ਦਵਿੰਦਰ ਖਾਂਦੇ ਨਹੀਂ। ਮੈਂ ਤਾਂ ਕਿਹਾ ਸੀ ਬੇਸਨ ਪਾ ਲਿਆ ਕਰੀਏ ਵੀ ਟੇਸਟ ਹੀ ਲੱਗੂ, ਖਾ ਕੇ ਦੇਖਿਓ ਬੇਸਨ ਕਿਹੜਾ ਕੌੜਾ ਹੁੰਦਾ। ਕਹਿੰਦੇ ਨਹੀਂ, ਜਿਹੜਾ ਮੇਰਾ ਟੇਸਟ ਬਣਿਆ ਹੋਇਆ ਬਸ ਮੈਂ ਤਾਂ ਉਸ ਤਰ੍ਹਾਂ ਦੀ ਹੀ ਮੈਨੂੰ ਚਾਹੀਦੀ ਹੈ, ਮੈਨੂੰ ਨਵਾਂ ਟੇਸਟ ਨਾ ਤੂੰ ਉਹ ਕਰਾ, ਫਿਰ ਮੈਨੂੰ ਵਧੀਆ ਨਹੀਂ ਲੱਗਦਾ। ਮੇਰਾ ਆਟੇ ਵਾਲੀ ਪੰਜੀਰੀ ਦਾ ਟੇਸਟ ਬਣਿਆ ਹੋਇਆ, ਮੈਨੂੰ ਉਹੀ ਜਿਹੀ ਚਾਹੀਦੀ ਹੁੰਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਟੇ ਵਾਲੀ ਬਣਾ ਲੈਂਦੇ ਹਾਂ। ਤਾਂ ਇਹ ਇਹਦੇ ਵਿੱਚ ਮੈਂ ਪਾਤਾ ਸਾਰਾ ਸਮਾਨ, ਡਰਾਈ ਫਰੂਟ, ਮਖਾਣੇ, ਨਾਰੀਅਲ ਦਾ ਬੁਰਾਦਾ, ਆਪਣੇ ਆਹ ਅਜਵਾਇਣ, ਸਾਰਾ ਸਮਾਨ ਟੋਟਲੀ ਦੇ ਵਿੱਚ ਪਾ ਲਿਆ। ਫਿਰ ਐਂ ਜਦੋਂ ਪੰਜੀਰੀ ਬਣਾਉਣੇ ਇੰਨੀ ਮਿਹਨਤ ਕਰਦੇ ਵੀ ਆ ਤਾਂ ਅੱਛੀ ਤਰ੍ਹਾਂ ਹੀ ਬਣਾਈਏ। ਇੱਕ ਤੇ ਇੱਕ ਭੈਣ ਦਾ ਕਮੈਂਟ ਸੀ ਕਿ ਤੁਸੀਂ ਕਿੰਨਾ ਕਿੰਨਾ ਸਮਾਨ ਪਾਇਆ। ਤਿੰਨ ਕਿਲੋ ਵਿੱਚ ਦੇਖੋ ਡਰਾਈ ਫਰੂਟ ਤੁਸੀਂ ਆਪਦੀ ਮਰਜ਼ੀ ਨਾਲ ਜਿਵੇਂ ਮਰਜ਼ੀ ਪਾ ਲਓ, ਸੌ ਗ੍ਰਾਮ ਬਦਾਮ, ਸੌ ਗ੍ਰਾਮ ਕਾਜੂ, ਸੌ ਗ੍ਰਾਮ ਅਖਰੋਟ, ਜਾਂ ਡੇਢ ਡੇਢ ਸੌ ਗ੍ਰਾਮ ਕਰ ਲਓ ਹਨਾ, ਉਹ ਕੋਈ ਗੱਲ ਨਹੀਂ। ਸੌ ਡੇਢ ਸੌ ਗ੍ਰਾਮ ਤੋਂ ਵੱਧ ਤਾਂ ਨਹੀਂ ਪੈਂਦੇ ਹੋਣੇ ਤਿੰਨ ਕਿਲੋ ਦੇ ਵਿੱਚ, ਮੈਂ ਦੱਸ ਰਹੀ ਹਾਂ ਤੁਹਾਨੂੰ। ਤੇ ਬਾਕੀ ਦਵਾਈਆਂ ਅਸੀਂ ਸੌ ਸੌ ਗ੍ਰਾਮ ਪਾਈਆਂ ਨੇ। ਸੌ ਗ੍ਰਾਮ ਜਿਵੇਂ ਸਾਲਮ ਪੰਜਾ, ਸੌ ਗ੍ਰਾਮ ਸ਼ਤਾਵਰ, ਸੌ ਗ੍ਰਾਮ ਸਫੈਦ ਮੂਸਲੀ, ਸੌ ਗ੍ਰਾਮ ਲੋਧ ਪਾਈ ਆ, ਸੌ ਸੌ ਗ੍ਰਾਮ ਹੀ ਪਾਈ ਨੇ, ਸੌ ਗ੍ਰਾਮ ਤੋਂ ਵੱਧ ਕੋਈ ਦਵਾਈ ਨਹੀਂ ਸੀ। ਬਾਕੀ ਤੁਸੀਂ ਕਿਲੋ 'ਚ ਪਾਉਂਗੇ ਜੇ ਕਿਲੋ ਦੇ ਹਿਸਾਬ ਨਾਲ ਤੁਹਾਨੂੰ ਤੀਹ ਚਾਲੀ ਗ੍ਰਾਮ ਤੋਂ ਵੱਧ ਕਿਲੋ 'ਚ ਪਾਏ ਹੋਣੇ ਚ। ਇਹ ਦਵਾਈਆਂ ਗਰਮ ਹੁੰਦੀਆਂ ਨੇ, ਸਤਾਵਰ ਪੰਜਾ, ਇਹ ਦਵਾਈਆਂ ਗਰਮ ਹੁੰਦੀਆਂ, ਤਾਂ ਕਰਕੇ ਤੁਸੀਂ ਕਿਲੋ 'ਚ ਜੇ ਪਾਉਂਗੇ ਨਾ ਤੀਹ ਗ੍ਰਾਮ ਹੀ ਪਾਇਓ ਕਿਲੋ ਦੇ ਹਿਸਾਬ ਨਾਲ, ਉਸ ਤੋਂ ਵੱਧ ਨਾ ਪਾਇਓ। ਤੇ ਡਰਾਈ ਫਰੂਟ ਕਿਲੋ 'ਚ ਪੰਜਾਹ ਗ੍ਰਾਮ ਵਾਂਗੂ ਬਹੁਤ ਹੁੰਦੇ ਨੇ, ਪੰਜਾਹ ਗ੍ਰਾਮ ਬਦਾਮ, ਪੰਜਾਹ ਗ੍ਰਾਮ ਕਾਜੂ, ਅਖਰੋਟ, ਪੰਜਾਹ ਗ੍ਰਾਮ ਪਿਸਤਾ ਪਾ ਲਿਓ, ਉਹ ਬਹੁਤ ਹੁੰਦੇ ਨੇਗੇ। ਬਾਕੀ ਤੁਸੀਂ ਮਖਾਣੇ ਪਾਉਂਗੇ, ਉਹ ਮਖਾਣੇ ਚਾਹੇ ਪੰਜਾਹ ਗ੍ਰਾਮ ਕਰ ਲਿਓ, ਕਿਉਂਕਿ ਹਲਕੇ ਹੁੰਦੇ ਨੇ, ਵਜਨ ਜ਼ਿਆਦਾ ਚੜ੍ਹ ਜਾਂਦੇ ਨੇ। ਤੇ ਹੁਣ ਲਾਸਟ ਤੇ ਪੰਜੀਰੀ ਵਿੱਚ ਪਾਤੀ ਦੇਸੀ ਖੰਡ।
ਟਾਈਮ ਹੋ ਗਿਆ ਸਵਾ ਬਾਰਾਂ ਦਾ, ਸਵਾ ਬਾਰਾਂ ਹੋ ਗਏ ਤੇ ਹੁਣ ਪੰਜੀਰੀ ਬਣਾ ਕੇ ਅਸੀਂ ਆਏ ਹਾਂ ਅੰਦਰ। ਇੱਧਰ ਭਾਂਡੇ ਹੀ ਭਾਂਡੇ ਪਏ ਨੇ, ਲਾਈਨ ਲੱਗੀ ਪਈ ਭਾਂਡਿਆਂ ਦੀ। ਜਦੋਂ ਕੋਈ ਇਹੀ ਚੀਜ਼ ਬਣਦੀ ਆ ਫਿਰ ਇੰਨੇ ਜ਼ਿਆਦਾ ਭਾਂਡੇ ਹੋ ਜਾਂਦੇ ਹਨਾ। ਸਾਰੇ ਹੁਣ ਸਾਫ਼ ਸੂਫ ਕਰਦੇ ਆ, ਭਾਂਡੇ ਮਾਂਜਦੇ ਆ ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਰੈਸਟ ਕਰਦੇ ਹਾਂ, ਰੈਸਟ ਹੀ ਕਰੂੰਗਾ। ਅਜਵਾਇਣ ਬਚ ਗਈ ਥੋੜ੍ਹੀ ਜਿਹੀ ਪਾਈ ਨਾ ਅਜਵਾਇਣ। ਤਾਂ ਸਾਰੇ ਭਾਂਡੇ ਕਰਦੇ ਹਾਂ ਸਾਫ਼। ਦਵਿੰਦਰ ਤੋੜ ਕੇ ਲੈ ਕੇ ਆਏ ਨੇ ਸੰਤਰੇ ਬਾੜੀ ਚੋਂ। ਕੱਲ੍ਹ ਵੀ ਇੱਕ ਸੰਤਰਾ ਖਾਧਾ ਸੀ, ਬੜਾ ਮਿੱਠਾ ਸੀਗਾ। ਤਾਂ ਦਵਿੰਦਰ ਹੋਰ ਤੋੜ ਕੇ ਲੈ ਕੇ, ਹੁਣ ਸੰਤਰੇ ਹੀ ਖਾਂਦੇ। ਪਹਿਲਾਂ ਪਾਣੀ ਦਾ ਗਲਾਸ ਪੀਂਦੇ ਆ, ਭਾਂਡੇ ਭੁੰਡੇ ਚੱਕਦਾ। ਪੰਜੀਰੀ ਬਣ ਗਈ, ਚਾਹ ਨਾਲ ਖਾਵਾਂਗੇ। ਹਜੇ ਖਾਧੀ ਹੈ ਨਹੀਂ, ਟੇਸਟ ਨਹੀਂ ਕਰੀ, ਪਰ ਦੇਖਣ 'ਚ ਰੰਗ ਵੰਨ ਬੜਾ ਸੋਹਣਾ ਆਇਆ ਗਾ ਲਾਲੀ। ਤੇ ਮਿਹਨਤ ਥੋੜ੍ਹੀ ਜਿਹੀ ਲੱਗਦੀ ਹੈਗੀ, ਪਰ ਇਹ ਮਿਹਨਤ ਨਾਲ ਬਣਦੀ ਹੈ, ਪਰ ਬਾਅਦ ਵਿੱਚ ਆਇਆ ਮੌਜਾਂ ਹੀ ਮੌਜਾਂ, ਆਰਾਮ ਨਾਲ ਬੈਠੇ ਖਾਈ ਚੱਲੋ। ਆਪਣੀ ਬਾੜੀ ਵਾਲਾ ਸੰਤਰਾ ਆਹ ਕਿੰਨੂ ਆ, ਕਿੰਨੂ ਮੈਂ ਸਾਰਾ ਛਿੱਲਿਆ ਹੈਗਾ, ਮੈਂ ਖੱਟਾ ਹੋਇਆ ਛੱਡਣਾ ਨਾ ਪੈ ਜੇ। ਆਹ ਕਿੰਨੂ ਆ,
ਨਮਕ ਲਿਓ। ਆ ਸੰਤਰਾ।
ਆਹ ਸੰਤਰਾ, ਸੰਤਰਾ ਸੰਤਰਾ ਤਾਂ ਦੇਖਣ 'ਚ ਹੀ ਮੈਨੂੰ ਲੱਗ ਰਿਹਾ, ਕੱਲ੍ਹ ਵੀ ਮਿੱਠਾ ਸੀਗਾ। ਤਾਂ
ਕਿਹਨੂੰ ਮਿੱਠਾ।
ਸੰਤਰਾ ਫਟਾਫਟ ਛਿੱਲਿਆ ਗਿਆ, ਛਿਲਕਾ ਜਿਹਾ ਉਤਰੇ ਪਿਆ ਸੀ ਇਹਦਾ। ਰੱਖੇ ਚਾਹ ਬਣਨੀ, ਮੇਰੀ ਤੇ ਦਵਿੰਦਰ ਦੀ ਬਣ ਰਹੀ ਹੈ ਚਾਹ। ਪੰਜੀਰੀ ਨਾਲ ਪੀਵਾਂਗੇ ਚਾਹ। ਅੱਜ ਮੈਂ ਲੰਚ ਨਹੀਂ ਕਰਿਆ ਹੈਗਾ, ਸਵੇਰੇ ਮੈਂ ਰੋਟੀ ਖਾ ਲਈ ਸਬਜ਼ੀ ਨਾਲ, ਮੈਂ ਲੰਚ ਕਰਿਆ ਨਹੀਂ। ਤੇ ਹੁਣ ਟਾਈਮ ਹੋ ਰਿਹਾ ਦੋ ਵਜੇ ਦਾ, ਦੋ ਵੱਜ ਗਏ ਤੇ ਅਸੀਂ ਪੀਵਾਂਗੇ ਹੁਣ ਚਾਹ ਪੰਜੀਰੀ ਨਾਲ। ਪੰਜੀਰੀ ਦਾ ਰੰਗ ਬੰਨ ਕੁਛ ਇਹੋ ਜਿਹਾ ਆ, ਦੇਖਣ ਨੂੰ ਤਾਂ ਵਧੀਆ, ਬਾਕੀ ਖਾਣ 'ਚ ਦੇਖਾਂਗੇ ਕਿਵੇਂ ਆ। ਦੇਖੋ, ਦੇਖਣ ਨੂੰ ਤਾਂ ਵਧੀਆ ਰੰਗ ਬੰਨ, ਬਾਕੀ ਖਾਣ 'ਚ ਦੇਖਾਂਗੇ ਕਿਵੇਂ ਆ। ਇੱਧਰ ਮੈਂ ਪੀਪੀਆਂ ਨਾ ਪੰਜੀਰੀ ਪਾਉਣ ਵਾਸਤੇ ਧੁੱਪ ਲਵਾਤੀ। ਉਹ ਤਾਂ ਸਾਫ਼ ਹੀ ਪਈਆਂ ਸੀ, ਖਾਲੀ ਪਈਆਂ ਸਾਫ਼ ਸੀ, ਪਰ ਫਿਰ ਵੀ ਮੈਂ ਵਾਸ਼ ਕਰਕੇ ਧੁੱਪ ਲਵਾਤੀ। ਹੁਣ ਧੁੱਪੋਂ ਲੈ ਕੇ ਆਈ ਮੈਂ ਚੱਕ ਕੇ, ਤੇ ਇਹਨਾਂ 'ਚ ਸ਼ਾਮ ਨੂੰ ਜੋ ਪੰਜੀਰੀ ਠੰਡੀ ਹੋ ਗਈ ਫਿਰ ਪੰਜੀਰੀ ਕੱਢਾਂਗੇ। ਇਹ ਬਾਹਰ ਵਾਲੀ ਕਿਚਨ 'ਚ ਪਈਆਂ ਸੀ, ਇਹ ਮੈਂ ਘੱਟ ਯੂਜ਼ ਕਰਦੀ ਹਾਂ, ਲੋੜ ਨਹੀਂ ਪੈਂਦੀ ਹੈਗੀ। ਫਿਰ ਜਦੋਂ ਮੈਂ ਕਿਹਾ ਚਲੋ ਪੰਜੀਰੀ ਇਹਨਾਂ 'ਚ ਕੱਢ ਲੈਂਦੇ, ਜਿਹੜੇ ਪਲਾਸਟਿਕ ਦੇ ਕੰਟੇਨਰ ਨੇ ਉਹ 'ਚ ਫਿਰ ਮੈਂ ਗਰੋਸਰੀ ਆਈਟਮ ਕੋਈ ਹੋਰ ਚੀਜ਼ ਕੱਢੀ ਜਾਂਦੀ ਆ। ਇਹਨਾਂ 'ਚ ਪਾ ਲਾਂਗੇ ਪੰਜੀਰੀ। ਅਤੇ ਉਦੋਂ ਪਹਿਲਾਂ ਨਾ ਮੈਂ ਬੈਠੀ ਬੈਠੀ ਨੇ ਆਹ ਸਬਜ਼ੀ ਕਰਤੀ ਤਿਆਰ, ਮਟਰ ਕੱਢ ਕੇ ਰੱਖਤੇ, ਗਾਜਰਾਂ ਕੱਟ ਕੇ ਰੱਖਤੇ। ਸ਼ਾਮ ਨੂੰ ਸਬਜ਼ੀ ਬਣ ਜੂਗੀ, ਸ਼ਾਮ ਨੂੰ ਨਾ ਬਣੀ ਕੱਲ੍ਹ ਨੂੰ ਬਣ ਜੂਗੀ, ਜੇ ਕੱਟੀ ਪਈ ਹੋਵੇ ਚੱਲ ਫਿਰ ਬਣਾਉਣੀ ਵੀ ਔਖੀ ਨਹੀਂ ਲੱਗਦੀ। ਗਾਜਰਾਂ ਕੱਟ ਕੇ ਰੱਖਤੀਆਂ ਅਤੇ ਮਟਰ ਕੱਢ ਕੇ ਰੱਖਤੇ। ਇਹਨਾਂ ਨੂੰ ਹੁਣ ਮੈਂ ਰੱਖ ਦਿੰਦੀ ਫਰਿੱਜ ਵਿੱਚ। ਗਾਜਰਾਂ ਵਾਸ਼ ਕਰੀ ਹੋਈ ਨੂੰ ਵਾਸ਼ ਕਰਕੇ ਕੱਟੀਆਂ ਨੇ, ਬਸ ਡੱਬੇ 'ਚ ਪਾ ਕੇ ਮੈਂ ਫਰਿੱਜ ਵਿੱਚ ਟਿਕਾ ਦਿੰਦੀ ਹਾਂ। ਸ਼ਾਮ ਦਾ ਸਾਡਾ ਪਤਾ ਨਹੀਂ ਰੋਟੀ ਸਾਡੀ ਕਿੱਥੇ ਹੋਊ, ਕਿੱਥੇ ਨਾ ਹੋਊਗੀ। ਘਰੇ ਆ ਗਏ ਹੋਏ ਤਾਂ ਸਬਜ਼ੀ ਬਣ ਜੂਗੀ, ਨਹੀਂ ਫਿਰ ਕੱਲ੍ਹ ਨੂੰ ਬਣ ਜੂ। ਟਾਈਮ ਹੋ ਰਿਹਾ ਢਾਈ ਵਜੇ ਦਾ, ਢਾਈ ਵੱਜ ਗਏ ਤਾਂ ਅਸੀਂ ਚੱਲੇ ਹਾਂ ਮੱਥਾ ਟੇਕਣ ਤਲਵੰਡੀ ਸਾਬੋ। ਮੱਥਾ ਟੇਕ ਕੇ ਦਵਿੰਦਰ ਨੂੰ ਅੱਜ ਟਾਈਮ ਸੀਗਾ, ਕਹਿ ਤਾਂ ਸੋਚਦਾ ਕਿ ਦੇ ਰਹੇ ਸੀ ਵੀ ਚੱਲਾਂਗੇ, ਪਰ ਅੱਜ ਦਵਿੰਦਰ ਫਰੀ ਸੀਗੇ। ਹੁਣ ਵੀ ਜਾਂਦੇ ਜਾਂਦੇ ਨਾ ਲੇਟ ਹੀ ਹੋ ਗਏ। ਮੈਂ ਤਾਂ ਦਵਿੰਦਰ ਦੁਪਹਿਰੇ ਸੌਂ ਗਏ, ਮੈਂ ਇਹਨਾਂ ਨੂੰ ਕਿਹਾ ਸੀ ਸੌਂ ਨਾ ਜਾ, ਆਪਾਂ ਜਾਣਾ ਟਾਈਮ ਨਾਲ ਹੀ ਚੱਲਾਂਗੇ, ਟਾਈਮ ਨਾਲ ਹੀ ਆ ਜਾਂਗੇ। ਕਹਿੰਦੇ ਮੈਂ ਅੱਜ ਘਰੇ ਆ, ਮੇਰਾ ਸੌਣ ਨੂੰ ਜੀ ਕਰਦਾ, ਮੈਨੂੰ ਸੌ ਜਾਂਦੇ, ਠਹਿਰ ਕੇ ਚੱਲਦੇ ਆ। ਫਿਰ ਇਹ ਸੌਂ ਗਏ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਤਲਵੰਡੀ ਸਾਬੋ ਦਮਦਮਾ ਸਾਹਿਬ ਮੱਥਾ ਟੇਕਣ। ਇੱਥੇ ਟੇਕਦੇ ਮੱਥਾ। ਅੱਜ ਨਾ ਸੰਡੇ ਸੀ, ਸੰਡੇ ਕਰਕੇ ਬਹੁਤ ਜ਼ਿਆਦਾ ਰੌਣਕ ਸੀ, ਬਹੁਤ ਵਧੀਆ ਲੱਗਿਆ। ਨਹੀਂ ਅੱਗੇ ਪਿੱਛੇ ਅਸੀਂ ਹੋਰ ਦਿਨ ਆਉਂਦੇ ਨਾ ਇੰਨੀ ਜ਼ਿਆਦਾ ਰੌਣਕ ਨਹੀਂ ਹੁੰਦੀ, ਪਰ ਅੱਜ ਸੰਡੇ ਕਰਕੇ ਬਹੁਤ ਸੰਗਤ ਦਾ ਦਰਸ਼ਨ ਕਰ ਰਹੀ ਸੀ, ਰੌਣਕ ਬਹੁਤ ਸੀ।
ਮੱਥਾ ਆਪਾਂ ਟੇਕ ਲਿਆ ਗੁਰਦੁਆਰੇ ਤੇ ਹੁਣ ਆਪਾਂ ਇੱਥੋਂ ਚੱਲ ਪਏ ਤਲਵੰਡੀ ਤੋਂ। ਤੇ ਹੁਣ ਸਾਡਾ ਪ੍ਰੋਗਰਾਮ ਥੋੜਾ ਚੇਂਜ ਹੋ ਗਿਆ।
ਚੇਂਜ ਆਏ ਹੋ ਗਿਆ। ਉਰੇ ਦਵਿੰਦਰ ਦੇ ਨਾਨਕੇ ਨੇ ਕੋਲੇ, ਤਲਵੰਡੀ ਕੋਲੇ ਪਿੰਡ ਹੈ, ਤੇ ਹੁਣ ਸਾਡਾ ਉੱਧਰ ਜਾਣ ਦਾ ਪ੍ਰੋਗਰਾਮ ਬਣ ਗਿਆ ਵੀ ਹੁਣ ਇੱਥੋਂ ਤੱਕ ਆਏ ਆ ਨਾ, ਫਿਰ ਜਦੋਂ ਕੋਲੇ ਆਉਣਾ ਫਿਰ ਮੁੜਨਾ ਮੁਸ਼ਕਲ ਹੋ ਜਾਂਦਾ। ਫਿਰ ਸਾਨੂੰ ਆਏ ਵੀ ਚਲੋ ਉੱਥੇ ਵੀ ਜਾਈਏ। ਹੁਣ ਟਾਈਮ ਸਾਡੇ ਕੋਲ ਘੱਟ ਹੀ ਸੀ, ਅਸੀਂ ਜਾਂਦੇ ਮੁੜਦੇ ਨਾ, ਅਸੀਂ ਮੁੜਦੇ ਮਾਨਸਾ ਬਾਜ਼ਾਰ 'ਚ ਸਾਨੂੰ ਕੰਮ ਸੀਗਾ, ਤੇ ਉਸ ਕਰਕੇ ਸਾਨੂੰ ਆਏ ਸੀ। ਪਹਿਲਾਂ ਸਾਨੂੰ ਆਏ ਸੀ ਅਸੀਂ ਵੀ ਉਹ ਬਾਜ਼ਾਰ ਵਾਲਾ ਕੰਮ ਕਰ ਲਾਂਗੇ, ਦੁਕਾਨਾਂ ਨਾ ਬੰਦ ਹੋ ਜਾਣ, ਪਰ ਫਿਰ ਅਸੀਂ ਕਿਹਾ ਚਲੋ ਥੋੜ੍ਹੇ 'ਚ ਥੋੜ੍ਹਾ ਟਾਈਮ ਜਾ ਹੀ ਆਉਂਦੇ, ਹੁਣ ਨੇੜੇ ਆਏ ਆ, ਫਿਰ ਮੁੜਨਾ ਔਖਾ ਹੋ ਜਾਂਦਾ ਕੋਲੋਂ। ਹੁਣ ਅਸੀਂ ਚੱਲੇ ਹਾਂ ਦਵਿੰਦਰ ਦੇ ਨਾਨਕੇ। ਟਾਈਮ ਤਾਂ ਥੋੜ੍ਹਾ ਥੋੜ੍ਹਾ ਟਾਈਮ ਲਗਾਵਾਂਗੇ, ਪਰ ਉਹੀ ਗੱਲ ਫਿਰ ਚਲੋ ਮਿਲ ਲਾਂਗੇ, ਮੁੜਨਾ ਵੀ ਔਖਾ ਹੋ ਜਾਂਦਾ ਕੋਲੋਂ ਆ ਕੇ। ਤੇ ਹੁਣ ਚੱਲੇ ਹਾਂ ਤੁਹਾਡੇ ਨਾਨਕੇ, ਪਰ ਹੈਗਾ ਸਰਪ੍ਰਾਈਜ਼, ਅਸੀਂ ਫੋਨ ਨਹੀਂ ਕੀਤਾ ਉੱਥੇ। ਦਵਿੰਦਰ ਕਹਿੰਦੇ ਫੋਨ ਕਰਦਾ ਨਾ, ਮੈਂ ਕਹਿੰਦਾ ਨਹੀਂ ਫੋਨ ਨਹੀਂ ਕਰਨਾ ਹੈਗਾ, ਆਪਾਂ ਸਰਪ੍ਰਾਈਜ਼ ਹੀ ਦੇਵਾਂਗੇ। ਉਹ ਵੀ ਥੋੜ੍ਹਾ ਟਾਈਮ ਹੀ ਆਪਣੇ ਕੋਲੇ, ਤੁਹਾਡੇ ਨਾਨਕੇ ਚੱਲੇ।
ਹਾਂ, ਕੱਲੀ ਚਾਹ ਮਿਲੂ।
ਕਹਿੰਦੇ ਫੋਨ ਨਹੀਂ ਤੂੰ ਕੀਤਾ ਤੇ ਆਪਾਂ ਨੂੰ ਫਿਰ ਇਕੱਲੀ ਚਾਹ ਹੀ ਮਿਲੂਗੀ। ਮੈਂ ਕਿਹਾ ਕੋਈ ਗੱਲ ਨਹੀਂ, ਘਰੇ ਜਿਹੜਾ ਕੁਝ ਹੋਊਗਾ ਉਹੀ ਸਹੀ। ਅੱਜ ਕੱਲ੍ਹ ਠੰਡਾ ਦੇ ਟਾਈਮ 'ਚ ਹਰ ਇੱਕ ਨੇ ਕੋਈ ਪੀਣੀ ਆ ਪੰਜੀਰੀ, ਕੁਛ ਨਾ ਕੁਛ ਤਾਂ ਬਣਾ ਕੇ ਰੱਖੇ ਹੁੰਦਾ।
ਹੂੰ, ਹੋਰ ਹੋਰ
ਹੋਰ ਹੋਰ ਕੀ, ਕੁਛ ਤਾਂ ਬਣਾ ਹੀ ਹੋਊਗਾ, ਨਹੀਂ ਬਣਿਆ ਕੋਈ ਬਿਸਕਿਟ ਹੀ ਹੋਣਗੇ, ਕੋਈ ਗੱਲ ਨਹੀਂ, ਫਿਰ ਕੀ, ਇਕੱਲੀ ਚਾਹ ਪੀ ਲਾਂਗੇ। ਹੂੰ ਫਿਰ ਫੋਨ ਕਰੇ ਬਿਨਾਂ ਸੇਵਾ ਨਾ ਹੁੰਦੀ, ਫਿਰ ਫੋਨ ਕਰਦੇ ਆ, ਫਿਰ ਅਗਲਾ ਭੱਜਦਾ ਲੈਣ ਕੋਈ ਨਾ ਕੋਈ ਚੀਜ਼ ਵੀ ਆਪਣੇ ਪ੍ਰਾਹੁਣੇ ਆਉਂਦੇ ਨੇ, ਕੁਛ ਲੈ ਕੇ ਆਈਏ, ਚਾਹ ਨਾਲ ਸੇਵਾ ਕਰੀਏ।
ਪਕੌੜੇ ਬਣਾਉਂਦੇ ਉਦੋਂ।
ਇਹਨੇ ਪਕੌੜੇ ਦੇ ਬੜੇ ਸ਼ੌਕੀਨ ਨੇ, ਇਹਨਾਂ ਨੂੰ ਆਇਆ ਮੈਂ ਫੋਨ ਕਰਕੇ ਆਵਾਂ, ਮੇਰੀ ਮਾਮੀ ਫਿਰ ਮੇਰੇ ਵਾਸਤੇ ਪਕੌੜੇ ਬਣਾਵੇ। ਮੇਰੇ ਮਾਮੀ ਜੀ ਕੜਾਹੀ ਧਰਦੇ ਨੇ ਚੁੱਲ੍ਹੇ ਤੇ, ਭੱਜੇ ਫਿਰਦੇ ਨੇ, ਮੇਰੇ ਭਾਣਜੇ ਨੇ ਆਉਣਾ, ਮੈਂ ਪਕੌੜੇ ਬਣਾਵਾਂ। ਮੈਂ ਕਿਹਾ ਨਹੀਂ, ਅੱਜ ਆਪਾਂ ਬਿਨਾਂ ਦੱਸੇ ਹੀ ਜਾਵਾਂਗੇ, ਪਕੌੜੇ ਨਹੀਂ ਖਾਂਦੇ ਹੈਗੇ। ਦੱਸ ਕੇ ਇੱਕ ਫੇਰ ਜਾਵਾਂਗੇ ਕਦੇ, ਪਕੌੜੇ ਉਸ ਦਿਨ ਬਣ ਜਾਣਗੇ, ਅੱਜ ਟਾਈਮ ਨਹੀਂ ਹੈਗਾ ਸਾਡੇ ਕੋਲ ਇੰਨਾ। ਤੇ ਉਹ ਵੀ ਸਾਡਾ ਇੱਥੇ ਆਉਣਾ ਪੱਕਾ ਸ਼ੋਰ ਨਹੀਂ ਸੀ ਹੈਗਾ ਪਹਿਲਾਂ, ਉਹ ਵੀ ਸਾਡਾ ਹੁਣ ਮੱਥਾ ਟੇਕ ਕੇ ਫੇਰ ਹੀ ਸਾਡਾ ਪ੍ਰੋਗਰਾਮ ਬਣਿਆ ਵੀ ਚਲੋ ਜਾ ਆਉਂਦੇ। ਪਹਿਲਾਂ ਸਾਡਾ ਕੋਈ ਪ੍ਰੋਗਰਾਮ ਹੈ ਨਹੀਂ ਸੀਗਾ ਜਾਣ ਦਾ। ਬਹੁਤ ਆਏ ਤੂੰ ਛੋਟੇ ਹੁੰਦੇ ਇੱਥੇ ਨਾ
ਉਹ ਮੈਂ ਇੱਥੇ ਹੀ ਆਉਂਦੇ ਨੇ, ਨਾਨਕੀ ਦੇ ਕੀ ਆਉਂਦਾ।
ਨਾਨਕੇ ਹਰੇਕ ਹੀ ਹੁੰਦਾ। ਕੀ ਕੀ ਯਾਦਾਂ ਜੁੜੀਆਂ ਹੋਈਆਂ ਤੁਹਾਡੇ ਨਾਨਕਿਆਂ ਨਾਲ?
ਬਹੁਤ ਕੁਝ।
ਬਹੁਤ ਯਾਦਾਂ ਜੁੜੀਆਂ ਹੋਈਆਂ ਨੇ।
ਮੈਦੇ ਦੀ ਬਰਫੀ ਜਿਹੜੀ ਰੰਗ ਬਰੰਗੀ ਰੰਗ ਬਰੰਗੀ ਜਾਂਦੀ ਹੁੰਦੀ ਅੱਗੇ ਰੰਗ ਪਾ ਕੇ।
ਮੈਦੇ ਦੀ ਬਰਫੀ ਖਾਂਦੇ ਹੁੰਦੇ ਸੀਗੇ, ਚਿੱਟੀ ਬਰਫੀ ਰੰਗ ਪਾ ਕੇ, ਹਰੀ ਕਿ ਪਿੰਕ?
ਨਾ, ਉਹ ਤਾਂ ਜਿਹੇ ਜਿਹੇ ਗ੍ਰੀਨ, ਹਾਂ ਹਰੀ, ਮੰਨ ਲਓ ਹੋਰ ਬਥੇਰੇ ਹੁੰਦੇ ਰੰਗ ਤਾਂ ਉਹ 'ਚ, ਲਾਲ, ਵਾਈਟ।
ਅੱਛਾ, ਹਾਂ, ਅੱਛਾ, ਉਹ ਤਾਂ ਟਾਈਮ ਹੀ ਬਹੁਤ ਵਧੀਆ ਸੀਗਾ ਹਨਾ।
ਵੀ ਸੀ ਆਰ ਲਿਆਉਣਾ।
ਅੱਛਾ, ਵੀ ਸੀ ਆਰ ਲਿਆਉਂਦੇ ਹੁੰਦੇ ਸੀ, ਫਿਲਮਾਂ ਦੇਖਦੇ ਹੁੰਦੇ ਸੀ।
ਹਾਂ ਹਾਂ, ਉਹ ਸ਼ੌਂਕ ਨਾ।
ਉਹ ਵੀ ਚੀਜ਼ ਇੱਕ ਯਾਦ ਬਣ ਗਈ। ਹੁਣ ਦੇ ਬੱਚਿਆਂ ਨੂੰ ਕੀ ਪਤਾ ਵੀ ਸੀ ਆਰ ਕੀ ਹੁੰਦਾ ਹਨਾ।
ਹੂੰ,
ਵੀ ਸੀ ਆਰ ਵਾਲੀਆਂ ਜਿਹੜੇ ਕੈਸਟਾਂ ਹੁੰਦੀਆਂ ਸੀ ਅੱਗੇ, ਉਹ ਕੀ ਹੁੰਦੀਆਂ ਨੇ।
ਹਾਂ,
ਹੂੰ ਅਸੀਂ ਵੀ ਹੋਸਟਲ 'ਚ ਜਿੱਦੇ ਵੀਕਐਂਡ ਹੁੰਦਾ ਹੁੰਦਾ ਸੀ ਨਾ, ਫਿਰ ਜਦੋਂ ਕੁੜੀਆਂ ਥੋੜ੍ਹੀਆਂ ਰਹਿ ਜਾਂਦੀਆਂ ਸੀਗੀਆਂ, ਕਾਫੀ ਘਰੇ ਚਲੀ ਜਾਂਦੀਆਂ ਸੀ, ਫਿਰ ਜਿਹੜੀਆਂ ਰਹਿ ਜਾਂਦੀਆਂ ਸੀ ਇਕੱਠੀਆਂ ਹੋ ਕੇ ਪੈਸੇ ਪਾ ਕੇ ਵੀ ਸੀ ਆਰ ਲਿਆਉਂਦੇ ਸੀ, ਜਿਹੜੇ ਜਿਹੜੇ ਮੂਵੀਜ਼ ਹੁੰਦੀਆਂ ਸੀ ਉਹ ਦੇਖ ਲੈਂਦੇ ਹੁੰਦੇ ਸੀ। ਆਹ ਆਹ ਕੁਛ ਉਦੋਂ ਟਾਈਮ ਇਹੋ ਜਿਹਾ ਸੀ, ਐਂਟਰਟੇਨਮੈਂਟ ਦੇ ਸਾਧਨ ਘੱਟ ਸੀਗੇ। ਫਿਰ ਕਦੇ ਨਾ ਕਦੇ ਐਂਟਰਟੇਨਮੈਂਟ ਲਈ ਅਗਲਾ ਵੀ ਸੀ ਆਰ ਲਿਆਉਂਦਾ, ਫਿਲਮਾਂ ਲਿਆਉਂਦਾ ਵੀ ਚਲਾ ਦੇਖ ਲਾਂਗੇ।
ਟਾਈਮ ਹੀ ਨਹੀਂ ਹੁਣ ਕਿਸੇ ਕੋਲ।
ਹਾਂ, ਹੁਣ ਸਭ ਦੀ ਬਿਜ਼ੀ ਲਾਈਫ ਹੋ ਗਈ, ਸਭ ਦੀ ਬਿਜ਼ੀ ਲਾਈਫ ਹੋ ਗਈ। ਹੁਣ ਐਂਟਰਟੇਨਮੈਂਟ ਦੇ ਸਾਧਨ ਬਹੁਤ ਜ਼ਿਆਦਾ ਹੋ ਗਏ। ਅਗਲਾ ਕਹਿੰਦਾ ਫਰੀ ਆ, ਘਰੇ ਬੈਠਾ, ਚਲੋ ਘੁੰਮ ਆਉਂਦੇ ਹਾਂ ਕਿਤੇ, ਕੋਈ ਮੂਵੀ ਦੇਖ ਆਉਂਦੇ ਹਾਂ, ਮਾਰਕੀਟ ਗੇੜਾ ਲਾ ਆਉਂਦੇ ਹਾਂ। ਅੱਗੇ ਆਹ ਕੁਛ ਐਂ ਹੁੰਦਾ ਨਹੀਂ ਸੀ, ਸਾਧਨ ਨਹੀਂ ਹੁੰਦੇ ਸੀਗੇ, ਜਾਣ ਨੂੰ ਵੀ ਸਾਧਨ ਨਹੀਂ ਹੁੰਦੇ ਸੀ ਅਤੇ ਐਂਟਰਟੇਨਮੈਂਟ ਦੇ ਵੀ ਸਾਧਨ ਨਹੀਂ ਹੁੰਦੇ ਸੀ। ਹੁਣ ਤਾਂ ਕਿਸੇ ਚੀਜ਼ ਦਾ ਅੰਤ ਹੀ ਨਹੀਂ, ਜੇਬ 'ਚ ਪੈਸਾ ਹੋਣਾ ਚਾਹੀਦਾ, ਬੰਦਾ ਕਿਤੇ ਮਰਜ਼ੀ ਤੁਰਿਆ ਫਿਰੇ, ਕੁਛ ਮਰਜ਼ੀ ਖਰੀਦ ਲਏ ਜਾ ਕੇ, ਬਸ ਸਿਰਫ ਜੇਬ 'ਚ ਪੈਸੇ ਹੋਣੇ ਚਾਹੀਦੇ ਨੇਗੇ।
ਹੋਰ ਕੁਝ ਬੋਲਣਾ ਚਾਹੋਗੇ?
ਨਾ, ਕੁਛ ਨਹੀਂ ਹੋਣਾ, ਚਾਹ ਪੀਓ ਚੱਲ ਕੇ।
ਜਾ ਕੇ ਚਾਹ ਪੀਓਗੇ ਨਾ, ਕੁਝ ਨਹੀਂ ਹੁਣ ਬੋਲਣਾ ਹੈਗਾ, ਚਾਹ ਪੀ ਕੇ ਬੋਲੋਗੇ।
ਹਾਂ।
ਚਲੋ ਜਾ ਕੇ ਮਿਲਦੇ ਆ ਨਾਨਕਿਆਂ ਨੂੰ, ਸਰਪ੍ਰਾਈਜ਼ ਦੇਣਾ ਉਹਨਾਂ ਨੂੰ ਅੱਜ। ਪਹੁੰਚ ਚੁੱਕੇ ਆ ਘਰੇ, ਹੈ ਸਰਪ੍ਰਾਈਜ਼, ਉਹਨਾਂ ਨੂੰ ਕੁਝ ਨਹੀਂ ਪਤਾ ਵੀ ਅਸੀਂ ਆਉਣਾ। ਕੌਣ ਆਉਂਦਾ ਗੇਟ ਖੋਲਣ? ਮਾਮੀ ਜੀ ਆ ਗਏ, ਮਾਮੀ ਜੀ ਨੇ ਖੋਲਿਆ ਗੇਟ।
ਇਹ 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 ਉਹਦਾ ਫੋਨ ਰੋਜ਼ ਕਰੀ ਫਿਰਦੀ ਆ।
ਸਰਪ੍ਰਾਈਜ਼। ਉਹ ਆ ਗਈ ਮੇਰੀ ਦਰਾਣੀ, ਮੇਰੀ ਦਰਾ ਮੇਰੀ ਦਰਾਣੀ ਦੇਖਦੇ ਨੇ ਵੀ ਇਹ ਕਿੱਥੋਂ ਆ ਗਿਆ ਅੱਜ। ਅੱਛਾ
ਇਹਦਾ ਭੁੱਖੇ ਨੂੰ ਸਵਾਦ ਲੱਗਦਾ।
ਲੋ ਵੀ ਇੱਧਰ ਮੇਰੀ ਦਰਾਣੀ ਨੇ ਕਰਤੀ ਚਾਹ ਤੇ ਨਾਲ ਆ ਪੀਜ਼ਾ।
ਹੂੰ।
ਅੱਜ ਇਹਨਾਂ ਦੀ ਵੈਡਿੰਗ ਐਨੀਵਰਸਰੀ ਆ, ਆ ਕਪਲ ਦੀ। ਇਹਨਾਂ ਨੇ ਪੀਜ਼ਾ ਖਾਧਾ ਸੀ, ਉਹ ਸਾਡਾ ਬਚਿਆ ਪਿਆ, ਸਾਡੀ ਮੋਹਰ ਲੱਗੀ ਹੋਈ ਸੀ ਤੇ
ਹੈ ਤਾਂ ਅੰਸ਼ ਦਾ ਸੀ। ਅੰਸ਼ ਆ ਜਾ ਫਿਰ, ਇੱਕ ਅੱਧਾ ਖਾ ਲੈ।
ਅਸੀਂ ਬਿਨਾਂ ਦੱਸੇ ਆਏ ਹਾਂ। ਅੱਜ ਪਹਿਲੀ ਵਾਰੀ, ਪਹਿਲੀ ਵਾਰੀ।
ਅਸੀਂ ਹਾਂ ਬਿਨਾਂ ਬਿਨਾਂ ਦੱਸੇ ਆਏ ਆ। ਇਹ ਤਾਂ ਕਹਿੰਦੇ ਸੀ ਫੋਨ ਕਰ ਦਿੰਦੇ ਆ, ਨਹੀਂ ਆਪਾਂ ਨੂੰ ਕੱਲੀ ਚਾਹ ਮਿਲੂਗੀ। ਮੈਂ ਕਿਹਾ ਨਹੀਂ, ਹੁਣ ਨਾ ਭਾਜੜਾਂ ਪਾਓ ਉਹਨਾਂ ਦੀਆਂ।
ਹਾਂ, ਕਲੀ ਚਾਹ ਮਿਲੂਗੀ।
ਨਹੀਂ ਵੀਰੇ, ਉਹ ਘਰੇ ਉੱਪਰ ਮਾੜਾ ਮੋਟਾ ਛੁੱਟੀ ਸੀ ਅੱਜ ਅੰਸ਼ ਨੂੰ ਸੰਡੇ ਕਰਕੇ, ਆਪ ਵੀ ਰੁੱਖੀ ਚਾਹ ਪੀਂਦਾ ਨਾ,
ਹਾਂ,
ਹੁਣ ਤਾਂ ਇੱਧਰ ਬਹੁਤ ਦੁਕਾਨਾਂ ਬਣ ਗਈਆਂ,
ਕੁਝ ਨਾ ਕੁਝ ਹੁੰਦਾ ਹੀ
ਹੂੰ।
ਮੈਂ ਕਹਿੰਦੀ
ਹੁਣ ਤਾਂ ਕੁਛ ਹੀ ਲੈ
ਖਾਣ ਨੂੰ।
ਕੁਛ ਨਾ ਕੁਛ ਹੁੰਦਾ ਹੀ ਅੱਜ ਕੱਲ੍ਹ,
ਹਾਂ, ਹੁੰਦਾ ਹੀ ਹੈ।
ਮੋਹਰ
ਕੋਈ ਗੱਲ ਨਹੀਂ।
ਇਹ ਗਏ ਸੀ ਸਮਾਨ ਲੈਣ
ਲੱਗੀ ਹੋਵੇ ਜਿਹੜੀ ਚੀਜ਼ ਤੇ ਉਹ
ਹਾਂ,
ਪੰਜੀਰੀ ਦਾ, ਅੱਜ ਸੰਡੇ
ਮਿਲਦੀ ਮਿਲਦੀ।
ਉਹ ਸੌਸ
ਕਰਕੇ ਦੁਕਾਨਾਂ ਬੰਦ ਸੀ।
ਕਹਿੰਦੇ ਕਹਿੰਦੇ ਮੈਂ ਤਾਂ ਆਪਦੀ ਮਾਮੀ ਦੇ ਪਕੌੜੇ ਖਾਊਂ, ਮੈਂ ਦੱਸ ਕੇ ਜਾਊਂਗਾ
ਲੈ ਕੇ
ਹਾਂ,
ਨਾ ਉਹ ਫਿਰ ਹਾਂ, ਨਾ ਨਾ, ਬਹੁਤ।
ਮਾਮੀ। ਮੈਂ ਉਹ ਫੇਰ ਕਦੇ ਚੱਲ ਜਾਂਗੇ ਆਪਾਂ, ਪਕੌੜਿਆਂ ਦਾ ਪ੍ਰੋਗਰਾਮ ਫੇਰ ਬਣਾ ਲਾਂਗੇ।
ਮੈਂ ਤਾਂ ਆਖੀ ਜਾਂਦੀ ਸੀ ਇਹਨਾਂ ਨੂੰ, ਮੈਂ ਕਿਹਾ ਇਹਦੇ ਨਾਲ ਤਾਂ ਪਕੌੜੇ ਵਧੀਆ ਉਹ ਤੇ ਆਪਣੇ ਸਮੋਸੇ ਵਧੀਆ ਹੁੰਦੇ
ਕਹੀ ਜਾਂਦੇ ਸੀ।
ਅੱਛਾ, ਮਾਮੀ ਜੀ ਨੂੰ ਪੀਜ਼ਾ ਵਧੀਆ ਲੱਗਿਆ ਹੈ?
ਕਰਾਰੇ ਕਰਾਰੇ।
ਮਾਮੀ ਜੀ ਵਧੀਆ ਲੱਗਿਆ?
ਨਾ ਜੀ, ਮੈਂ ਮੈਂ ਤਾਂ ਨਹੀਂ
ਨਹੀਂ, ਵਧੀਆ ਨਹੀਂ।
ਵਧੀਆ ਲੱਗਿਆ। ਅੱਜ ਪਹਿਲੀ ਵਾਰ ਖਾਧਾ ਤੁਸੀਂ?
ਪਹਿਲੀ ਵਾਰ ਕਰਦਾ।
ਅੱਛਾ,
ਵਾਰੀ ਵਾਰੀ ਕਰੀ ਜਾਵੇ, ਕੱਚਾ ਬੱਚਾ।
ਕੱਚਾ। ਅੱਛਾ, ਟਾਈਮ ਹੋ ਗਿਆ ਸੱਤ ਵਜੇ ਦਾ, ਸੱਤ ਵੱਜ ਗਏ ਤੇ ਅਸੀਂ ਆ ਗਏ ਮਾਨਸਾ। ਇੱਥੇ ਇੱਕ ਦੋ ਕੰਮ ਸੀ ਕਰਨ ਵਾਲੇ, ਇੱਕ ਐਗਸ ਲੈਣੇ ਸੀ ਮੋਰ ਚ, ਉਹ ਲੈ ਲਏ। ਇੱਕ ਦੋ ਚੀਜ਼ਾਂ ਹੋਰ ਲੈਣੀਆਂ ਸੀ, ਉਹ ਚੱਕੀਆਂ। ਦਵਾਈ ਲੈਣੀ ਸੀ ਡਾਕਟਰ ਦੇ, ਉਹ ਲੈ ਲਈ। ਤੇ ਹੁਣ ਅਸੀਂ ਚੱਲਦੇ ਹਾਂ ਘਰੇ। ਮਾਨਸਾ ਵਾਲੇ ਕੰਮ ਕਰਨੇ ਜ਼ਰੂਰੀ ਸਾਨੂੰ, ਇੱਥੇ ਸ਼ਾਪਸ ਨਾ ਬੰਦ ਹੋਏ। ਇੱਕ ਤਾਂ ਸੰਡੇ ਕਰਕੇ ਨਾ, ਲਾਸਟ ਸੰਡੇ ਆ, ਸ਼ਾਪਸ ਕੁਛ ਤਾਂ ਬੰਦ ਸੀ, ਕੁਛ ਜਲਦੀ ਬੰਦ ਹੋ ਜਾਂਦੀਆਂ ਨੇ, ਉਸ ਕਰਕੇ ਇੱਕ ਦੋ ਕੰਮ ਸੀ ਉਹ ਅਸੀਂ ਕਰ ਲਏ ਫਟਾਫਟ ਆ ਕੇ। ਤੇ ਹੁਣ ਚੱਲਦੇ ਹਾਂ ਘਰੇ। ਘਰੇ ਜਾ ਕੇ ਫਿਰ ਦੇਖਦੇ ਹਾਂ ਰੋਟੀ ਖਾਣੀ ਕਿ ਨਾ ਖਾਣੀ। ਮੈਂ ਤਾਂ ਖਾਧੇ ਬਿਨਾਂ ਸਾਰ ਲੂੰ, ਮੈਨੂੰ ਤਾਂ ਇੰਨੀ ਭੁੱਖ ਹੈ ਨਹੀਂ, ਕਿਉਂਕਿ ਉੱਥੇ ਨਾਨਕੇ ਨਾ ਅਸੀਂ ਪੀਜ਼ਾ ਖਾ ਲਿਆ, ਚਾਹ ਪੀ ਲਈ, ਮੇਰੇ ਤਾਂ ਇੱਕ ਸਲਾਈਸ ਨਾਲ ਹੀ ਪੇਟ ਭਰ ਗਿਆ। ਬਾਕੀ ਦਵਿੰਦਰ ਦਾ ਪਤਾ ਨਹੀਂ, ਸ਼ਾਇਦ ਐਗ ਬੋਇਲ ਕਰਵਾ ਕੇ ਖਾ ਲੈਣ, ਇਹ ਤਾਂ ਆਈ ਆ ਕਈ ਵਾਰ ਐਗ ਹੀ ਖਾ ਲੈਂਦੇ ਨੇ ਇਕੱਲੇ। ਘਰੇ ਚੱਲਦੇ ਆ, ਘਰੇ ਆ ਕੇ ਫਿਰ ਘਰ ਦੇ ਕੰਮ ਕਰਦੇ ਆ। ਪੰਜੀਰੀ ਪਈ ਆ ਕੜਾਹੀ ਵਿੱਚ, ਠੰਡੀ ਹੋ ਗਈ ਹੋ ਗਈ, ਉਹ ਕੰਟੇਨਰਸ 'ਚ ਪਾਉਣੀ ਆ। ਬਾਕੀ ਕਿਚਨ 'ਚ ਭਾਂਡੇ ਵਗੈਰਾ ਪਏ ਨੇ, ਉਹ ਚੱਕਣੇ ਨੇ। ਘਰ ਦੇ ਕੰਮ ਵੀ ਜਾਂਦਿਆਂ ਨੂੰ ਨਾ ਖਿਲਾਰਾ ਜਿਹਾ ਪੈਂਦਾ, ਕਿਉਂਕਿ ਆਪਾਂ ਵਾਪਸ ਆਉਂਦੇ ਆ ਘਰੇ, ਐਂ ਲੱਗਦਾ ਵੀ ਜਿਵੇਂ ਸਮਾਨ ਜਿਹਾ ਸਾਂਭਣ ਵਾਲਾ ਪਿਆ, ਆਹ ਵੀ ਚੱਕਣ ਵਾਲਾ ਪਿਆ, ਆਹ ਵੀ ਚੱਕਣ ਵਾਲਾ ਪਿਆ। ਨਾਲੇ ਮੈਂ ਸਾਰਾ ਕੁਝ ਚੱਕ ਧਰ ਕਰਕੇ ਆਈ, ਫਿਰ ਵੀ ਥੋੜ੍ਹੇ ਥੋੜ੍ਹੇ ਨਾਲ ਨਾ ਹੋ ਜਾਂਦੇ। ਹੁਣ ਆਹ ਕੱਪੜੇ ਚੇਂਜ ਕਰਾਂਗੇ, ਸ਼ੂ ਉਤਾਰਾਂਗੇ, ਜੈਕਟ ਉਤਾਰਾਂਗੇ, ਸਾਰੇ ਚੱਕ ਚੱਕ ਕੇ ਧਰਨੇ ਪੈਣਗੇ, ਨਹੀਂ ਫਿਰ ਸਵੇਰੇ ਕੰਮ ਵੱਧ ਜਾਂਦਾ। ਬਸ ਐਂ ਇਹੋ ਜਿਹੇ ਨਿੱਕੇ ਮੋਟੇ ਕੰਮ ਜੇ ਆਪਾਂ ਨੂੰ ਚੱਲਦੇ ਰਹਿੰਦੇ ਨੇ ਘਰ ਵਿੱਚ।
ਟਾਈਮ ਹੋ ਰਿਹਾ ਸਵਾ ਅੱਠ ਦਾ, ਸਵਾ ਅੱਠ ਹੋ ਗਏ। ਹੁਣ ਘਰੇ ਆ ਕੇ ਨਾ ਮੈਂ ਥੋੜ੍ਹੀ ਤਿਆਰੀ ਕੀਤੀ ਹੈ। ਸਵੇਰੇ ਅਸੀਂ ਜਾਣਾ ਬੇਟੇ ਕੋਲੇ ਅਤੇ ਸਵੇਰੇ ਜਲਦੀ ਨਿਕਲਣਾ, ਇਸ ਕਰਕੇ ਮੈਂ ਉਹਦੇ ਲਈ ਜੋ ਸਮਾਨ ਉਹਨੇ ਮੰਗਾਇਆ ਸੀ ਉਹ ਮੈਂ ਹੁਣ ਤਿਆਰ ਕਰਕੇ ਰੱਖ ਰਹੀ ਹਾਂ। ਇਹ ਤਾਂ ਅਸੀਂ ਬਾਜ਼ਾਰੋਂ ਆਉਂਦੇ ਹੋਏ ਲੈ ਕੇ ਆਏ ਸੀ ਪੀਨਟ ਬਟਰ ਅਤੇ ਉਹਦੇ ਆਹ ਓਟਸ, ਪਿੰਟੋਲਾ ਓਟਸ ਆ ਚੋਕਲੇਟ ਵਾਲੇ, ਉਹ ਖਾਂਦੇ ਨੇ ਬੱਚੇ। ਕਈ ਵਾਰ ਉੱਥੇ ਬ੍ਰੇਕਫਾਸਟ ਨਹੀਂ ਪਸੰਦ ਕਰਦੇ ਆ, ਮਿਸ ਹੋ ਜਾਂਦਾ, ਬੱਚੇ ਲੇਟ ਉੱਠਦੇ ਨੇ, ਤਾਂ ਫਿਰ ਓਟਸ ਆਪਦੇ ਬਣਾ ਕੇ ਉਹ ਖਾ ਲੈਂਦਾ। ਅਤੇ ਆਹ ਹੁਣ ਜਿਵੇਂ ਸਰਦੀ ਸ਼ੁਰੂ ਹੋ ਗਈ ਤਾਂ ਉਹਦੇ ਲਈ ਮਿਕਸ ਡਰਾਈ ਫਰੂਟ ਮੈਂ ਹੈ ਡੱਬੇ 'ਚ ਨਾ ਮਿਕਸ ਕਰਕੇ ਪਾਤਾ ਉਹਦੇ ਵਿੱਚ ਸਾਰਾ ਕੁਛ। ਇਹ ਸਰਦੀ ਆ, ਬੱਚੇ ਖਾ ਲਿਆ ਕਰਨਗੇ, ਉਹ ਵੀ ਚਲੋ ਹੈਲਥ ਵਾਈਜ਼ ਵੀ ਅੱਛਾ। ਗਰਮੀ ਤਾਂ ਅਸੀਂ ਉਹਨੂੰ ਜ਼ਿਆਦਾ ਖਾਣ ਨਹੀਂ, ਕਿਉਂਕਿ ਗਰਮੀ ਹੁੰਦੀ ਹੈ ਨਾ, ਫਿਰ ਗਰਮੈਸ਼ ਕਰ ਜਾਂਦਾ, ਅਤੇ ਸਰਦੀ ਵਿੱਚ ਹੁਣ ਚਲੋ ਖਾ ਲਿਆ ਕਰੂਗਾ। ਕੁਛ ਮੈਂ ਪਾਤੀਆਂ ਅਲਸੀ ਵਾਲੀਆਂ ਪਿੰਨੀਆਂ, ਉਹਨੇ ਮੰਗਾਈਆਂ ਤਾਂ ਨਹੀਂ ਸੀ, ਉਹਨੇ ਕਹਿਤਾ ਮੰਮਾ ਲੈ ਕੇ ਨਾ ਆਇਓ, ਮਨਾ ਕਰਤਾ, ਫਿਰ ਵੀ ਮੈਂ ਥੋੜ੍ਹੀਆਂ ਜਿਹੀਆਂ ਪਾਤੀਆਂ। ਇਹ ਮਾਂ ਬਾਪ ਦਾ ਪਿਆਰ ਹੀ ਹੁੰਦਾ, ਗੱਲ ਕੁਛ ਵੀ ਨਹੀਂ ਹੁੰਦੀ। ਬੱਚੇ ਨੇ ਮਨਾ ਕਰਤਾ, ਪਰ ਫਿਰ ਵੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕ ਅੱਧੀ ਕਦੇ ਖਾਧੀ ਜਾਂਦੀ, ਉਹ ਖਾ ਲੈਂਦਾ। ਪੰਜੀਰੀ ਉਹ ਖਾਂਦਾ ਨਹੀਂ, ਮੈਂ ਪੰਜੀਰੀ ਪਾ ਦਿੰਦੀ ਡੱਬੇ ਵਿੱਚ, ਪੰਜੀਰੀ ਉਹ ਬਿਲਕੁਲ ਵੀ ਨਹੀਂ ਖਾਂਦਾ। ਪਿੰਨੀਆਂ ਮੇਰੇ ਕੋਲ ਬਣੀਆਂ ਪਈਆਂ ਸੀ, ਪਿੰਨੀਆਂ ਪਾਤੀਆਂ। ਅਤੇ ਹੁਣ ਰਾਤ ਨੂੰ ਅਸੀਂ ਘਰੇ ਆ ਕੇ ਮੈਂ ਅਤੇ ਦਵਿੰਦਰ ਨੇ ਤਾਜ਼ਾ ਫਰੂਟ ਤੋੜ ਕੇ ਲੈ ਕੇ ਆਏ ਹਾਂ ਘਰੋਂ। ਅਸੀਂ ਘਰੇ ਅਮਰੂਦ ਲੱਗੇ ਹੋਏ ਨੇ, ਕਿੰਨੂ ਲੱਗੇ ਹੋਏ ਨੇ, ਸੰਤਰੇ ਲੱਗੇ ਹੋਏ ਨੇ, ਹੁਣ ਤਾਜ਼ਾ ਅਮਰੂਦ ਤੋੜ ਕੇ ਲੈ ਕੇ ਆਏ ਹਾਂ। ਕਿਉਂਕਿ ਜਦੋਂ ਫਿਰ ਘਰੇ ਫਰੂਟ ਹੋਵੇ ਨਾ, ਜੋ ਬੱਚੇ ਨਾ ਖਾਣ, ਆਪਦਾ ਵੀ ਦਿਲ ਨਹੀਂ ਕਰਦਾ ਹੈਗਾ। ਖਾ ਤਾਂ ਲੈਂਦੇ ਹਾਂ ਪਰ ਉਹ ਗੱਲ ਨਹੀਂ ਬਣਦੀ, ਕਿਤੇ ਨਾ ਕਿਤੇ ਨਾ ਬੱਚਿਆਂ ਦੀ ਯਾਦ ਜ਼ਰੂਰ ਆਉਂਦੀ ਹੈਗੀ। ਔਰ ਉਹਨੂੰ ਇਹ ਫਰੂਟ ਬਹੁਤ ਪਸੰਦ ਨੇ, ਕਿੰਨੂ, ਸੰਤਰੇ, ਅਮਰੂਦ ਉਹਨੂੰ ਬਹੁਤ ਪਸੰਦ ਨੇ। ਐਪਲ, ਬਨਾਨਾ ਘੱਟ ਖਾਂਦਾ, ਇਹੀ ਫਰੂਟ ਜ਼ਿਆਦਾ ਖਾਂਦਾ। ਫਿਰ ਅਸੀਂ ਹੁਣ ਤਾਜ਼ਾ ਫਰੂਟ ਤੋੜ ਕੇ ਲੈ ਕੇ ਆਏ ਬਾੜੇ 'ਚੋਂ ਟੋਰਚ ਲਗਾ ਕੇ ਰਾਤ ਨੂੰ, ਕਿਉਂਕਿ ਸਵੇਰੇ ਵੀ ਅਰਲੀ ਅਸੀਂ ਨਿਕਲ ਜਾਣਾ। ਅਤੇ ਹੁਣ ਮੈਂ ਸਾਰਾ ਹੀ ਫਰੂਟ ਨਾ ਵਾਸ਼ ਕਰਕੇ, ਮਿੱਟੀ ਲੱਗੀ ਪਈ ਆ, ਸਾਰਾ ਅੱਛੀ ਤਰ੍ਹਾਂ ਵਾਸ਼ ਕਰਕੇ, ਸਾਫ਼ ਕਰਕੇ, ਅਤੇ ਫਿਰ ਇਹਨੂੰ ਮੈਂ ਹੁਣ ਪੈਕ ਕਰ ਦਿੰਦੀ ਹਾਂ ਸਾਰੇ ਸਮਾਨ ਨੂੰ। ਇੰਨੀ ਕੁ ਉਹਦੀ ਤਿਆਰੀ ਹੈ। ਜਿਹੜਾ ਫਿਕਰ, ਜਿਹੜਾ ਪਿਆਰ ਮਾਂ ਬਾਪ ਬੱਚੇ ਨੂੰ ਕਰਦੇ ਆ ਨਾ, ਕੋਈ ਨਹੀਂ ਕਰ ਸਕਦਾ। ਕੋਈ ਵੀ ਮਾਂ ਬਾਪ ਦੀ ਥਾਂ ਤਾਂ ਕੋਈ ਲੈ ਹੀ ਨਹੀਂ ਸਕਦਾ। ਕੋਈ ਲੱਖ ਸੌ ਰਿਸ਼ਤੇਦਾਰ ਭੈਣ ਭਾਈ ਚੰਗਾ, ਪਰ ਜਿਹੜੀ ਮਾਂ ਬਾਪ ਥੋੜ੍ਹੀ ਫਿਕਰ ਕਰਦੇ ਨੇ, ਬੱਚਿਆਂ ਦੀ ਫਿਕਰ ਕਰਦੇ ਨੇ, ਬੱਚਿਆਂ ਨੂੰ ਪਿਆਰ ਕਰਦੇ ਨੇ, ਕੋਈ ਨਹੀਂ ਕਰ ਸਕਦਾ ਹੈਗਾ। ਸੋ ਸਾਰਾ ਸਮਾਨ ਮੈਂ ਕਰ ਦਿੰਦੀ ਹਾਂ ਪੈਕ। ਮੈਨੂੰ ਇਸ ਮੈਂ ਕੋਈ ਚੀਜ਼ ਭੁੱਲ ਨਾ ਜਾਵਾਂ, ਇਸ ਕਰਕੇ ਮੈਂ ਰਾਤ ਨੂੰ ਸਾਰਾ ਕੁਛ ਪੈਕ ਕਰਕੇ ਪਾਵਾਂ। ਆਪਣੀ ਪੰਜੀਰੀ ਦੇ ਨਾ ਟੈਕਸਚਰ ਕੁਛ ਇਸ ਤਰ੍ਹਾਂ ਦਾ ਬਣ ਗਿਆ, ਬਹੁਤ ਵਧੀਆ ਬਣ ਗਈ। ਦਵਿੰਦਰ ਕਹਿ ਰਹੇ ਸੀ ਘਿਓ ਜ਼ਿਆਦਾ ਪੈ ਗਿਆ, ਘਿਓ ਜ਼ਿਆਦਾ ਪੈ ਗਿਆ, ਪਰ ਹੁਣ ਖੁਸ਼ਕ ਹੋ ਗਿਆ। ਦੇਖੋ ਠੰਡੀ ਹੋ ਕੇ ਨਾ ਖੁਸ਼ਕ ਹੋ ਜਾਂਦੀ ਆ ਸਰਦੀ ਵਿੱਚ। ਗਰਮੀ ਵਿੱਚ ਜੇ ਬਣਾ ਰਹੇ ਫਿਰ ਤਾਂ ਘਿਓ ਘੱਟ ਚਾਹੀਦਾ ਹੁੰਦਾ, ਕਿਉਂਕਿ ਘਿਓ ਉੱਪਰ ਆ ਜਾਂਦਾ ਗਰਮੀ ਵਿੱਚ। ਪਰ ਸਰਦੀ ਵਿੱਚ ਜੇ ਉਹ ਜੇ ਘਿਓ ਆਪਾਂ ਘੱਟ ਰੱਖਾਂਗੇ ਪਹਿਲਾਂ ਹੀ, ਤਾਂ ਬਿਲਕੁਲ ਸੁੱਕੀ ਜਿਹੀ ਖੁਸ਼ਕ ਹੋ ਜਾਂਦੀ ਹੈ। ਇਸ ਕਰਕੇ ਘਿਓ ਥੋੜ੍ਹਾ ਜਿਹਾ ਬਣਾਉਣ ਲੱਗੇ ਐਕਸਟਰਾ ਰੱਖਣਾ ਪੈਂਦਾ, ਫਿਰ ਠੰਡ ਕਰਕੇ ਖੁਸ਼ਕ ਹੋ ਜਾਂਦੀ, ਪਰ ਬਿਲਕੁਲ ਇਹ ਠੀਕ ਹੋ ਗਈ ਆ। ਦੇਖੋ ਪਹਿਲਾਂ ਪਹਿਲਾਂ ਗਰਮ ਗਰਮ 'ਚ ਲੱਗ ਰਿਹਾ ਸੀ, ਦਵਿੰਦਰ ਕਹਿੰਦਾ ਮੈਨੂੰ ਐਂ ਲੱਗ ਰਿਹਾ ਘਿਓ ਜ਼ਿਆਦਾ, ਮੈਂ ਕਿਹਾ ਨਹੀਂ, ਤੁਹਾਨੂੰ ਗਰਮ ਕਰਕੇ ਲੱਗ ਰਿਹਾ ਘਿਓ ਜ਼ਿਆਦਾ, ਠੰਡੀ ਹੋ ਗਈ ਫਿਰ ਨਹੀਂ ਲੱਗਣਾ ਘਿਓ ਜ਼ਿਆਦਾ ਆ। ਬਹੁਤ ਵਧੀਆ ਟੈਕਸਚਰ ਬਣ ਗਿਆ ਪੰਜੀਰੀ ਦਾ, ਟੇਸਟ ਵੀ ਬਹੁਤ ਵਧੀਆ ਬਣਿਆ। ਜਿਵੇਂ ਇੰਨੀਆਂ ਦਵਾਈਆਂ ਪਾਈਆਂ ਨੇ, ਕਈਆਂ ਨੂੰ ਐਂ ਲੱਗਦਾ ਹੋਵੇ ਦਵਾਈਆਂ ਪਾ ਕੇ ਟੇਸਟ ਇਹਦਾ ਕੌੜਾ ਕਸੈਲਾ ਕਿਸੇ ਹੋਰ ਤਰ੍ਹਾਂ ਦਾ ਹੋ ਜਾਂਦਾ ਹੋਵੇ, ਬਿਲਕੁਲ ਟੇਸਟ ਨਹੀਂ ਬਦਲਦਾ ਕਿਸੇ ਵੀ ਦਵਾਈ ਨਾਲ। ਟੇਸਟ ਪੰਜੀਰੀ ਦਾ ਪੰਜੀਰੀ ਵਾਂਗੂ ਹੀ ਰਹਿੰਦਾ, ਖਾ ਕੇ ਪਤਾ ਹੀ ਨਹੀਂ ਲੱਗਦਾ ਵੀ ਕੋਈ ਦਵਾਈਆਂ ਪਾਈਆਂ ਇਹਦੇ ਵਿੱਚ, ਬਿਲਕੁਲ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੋਈ ਇੰਨੀਆਂ ਦਵਾਈਆਂ ਇਹਦੇ ਵਿੱਚ ਪਾਈਆਂ ਨੇ, ਟੇਸਟ ਬਿਲਕੁਲ ਠੀਕ ਰਹਿੰਦਾ।
ਇੱਧਰ ਠੰਡੀ ਹੋ ਚੁੱਕੀ ਹੈ ਪੰਜੀਰੀ, ਤਾਂ ਆਪਾਂ ਕੱਢਦੇ ਹੁਣ ਡੱਬਿਆਂ ਵਿੱਚ ਤੇ ਫਿਰ ਕਰਿਆ ਕਰਾਂਗੇ ਚਾਹ ਨਾਲ ਇੰਜੋਏ। ਦਵਿੰਦਰ ਹੱਸ ਰਹੇ ਸੀ ਜੋ ਪੰਜੀਰੀ ਬਣਾਉਂਦੇ ਸੀ, ਕਹਿੰਦੇ ਖਾਣਾ ਹੀ ਸੌਖਾ, ਕਹਿੰਦੇ ਤਾਂ ਕੰਮ ਬਹੁਤ ਔਖਾ ਪੰਜੀਰੀ ਵਾਲਾ, ਖੁਰਚਣਾ ਮਾਰੀ ਚਲੋ, ਇੱਕ ਮਿੰਟ ਵੀ ਨਾ ਛੱਡੋ। ਕਹਿੰਦੇ ਸੱਚੀ ਗੱਲ ਹੈ, ਸਿਰਫ ਖਾਣਾ ਸੌਖਾ, ਕਹਿੰਦੇ ਉਸ ਤੋਂ ਬਿਨਾਂ ਸਾਰੇ ਕੰਮ ਔਖੇ ਨੇ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।